ਮੇਰੀ ਗੱਲ ਸੁਣੋ ਜੀ।
ਹਾਂ।
ਹੁਣ ਤੁਸੀਂ ਕੰਮ ਤੇ ਚੱਲੇ ਹੋ?
ਹਾਂ ਯਾਰ, ਮੈਂ ਤਾਂ ਲੇਟ ਹੋਈ ਜਾਂਦਾ, ਕੰਮ ਤੇ ਹੀ ਜਾਂਦਾ।
ਲੇਟ ਤਾਂ ਹੋਈ ਜਾਂਦੇ ਹੋ, ਤੁਹਾਨੂੰ ਪਤਾ ਮੇਰੇ ਵੀ ਵੀਰੇ ਦਾ ਵਿਆਹ ਹੈਗਾ। ਤੇ ਉਹ ਲੀੜੇ ਕੱਪੜੇ ਜੇ ਲੈ ਕੇ ਆਉਣੇ ਸੀਗੇ ਤੇ ਪੈਸੇ ਦੇ ਜਾਂਦੇ ਮੈਨੂੰ।
ਵਿਆਹ ਤਾਂ ਮੈਨੂੰ ਵੀ ਪਤਾ, ਪਰ ਹਜੇ ਕੋਈ ਵਿਆਹ ਦੇਣ ਤਾਂ ਨਹੀਂ ਆਇਆ ਹੈਗਾ।
ਦੇਣ ਤਾਂ ਨਹੀਂ ਆਏ ਜੀ, ਗੱਲ ਕਰ ਫੋਨ ਤਾਂ ਉਹਨਾਂ ਨੇ ਮੈਨੂੰ ਕਰ ਹੀ ਦਿੱਤਾ ਨਾ, ਉਹ ਕਹਿੰਦੇ ਵੀ ਭਾਬੀ ਇੱਕ ਅੱਧੇ ਦਿਨ ਚ ਆਊਗੀ ਵਿਆਹ ਫੜਾਉਣ, ਤੇ ਤਾਂ ਕਰਕੇ ਉਹਦੀ ਭਾਈ ਤਿਆਰੀ ਕਰ ਲਓ। ਤਿਆਰੀ ਤਾਂ ਪਹਿਲਾਂ ਹੀ ਕਰਨੀ ਪਊ, ਹੁਣ ਐ ਥੋੜੀ ਮੌਕੇ ਤੇ ਕਰਾਂਗੇ ਤਿਆਰੀ।
ਚੱਲ ਐ ਕਰੀ ਫਿਰ।
ਹਾਂਜੀ।
ਉਹ ਅਲਮਾਰੀ 'ਚ ਪਿਆ 5000 ਰੁਪਿਆ, ਉਹ ਲੈ ਜੀ।
ਠੀਕ ਹੈ ਜੀ।
ਹਾਂ, ਲੈ ਆਇਓ।
ਤੇ ਰੋਟੀ ਖਾ ਲਈ ਸੀ?
ਰੋਟੀ ਤਾਂ ਮੈਂ ਖਾ ਲਈ ਸੀ, ਹੁਣ ਮੈਂ ਕੰਮ ਤੇ ਜਾਂਦਾ।
ਚਲੋ ਠੀਕ ਹੈ ਜੀ।
ਠੀਕ ਆ।
ਚਲੋ ਦਿਨੇ ਐ ਕਰੂੰਗੀ, ਮੈਂ ਤੇ ਗਗਨ ਦੋਨੇ ਹੀ ਵਗ ਜਾਂਗੇ ਲੀੜੇ ਕੱਪੜੇ ਲੈਣ।
ਲੈ ਕੰਮ ਤਾਂ ਮੈਂ ਨਿਬੇੜ ਲਿਆ, ਇੰਨਾ ਕੀ ਰਹਿ ਗਿਆ। ਪੂਜਾ ਲਾ ਕੇ ਦਵਾ ਦਵਾ ਜਾ ਹੀ ਆ।
ਨੀ ਭੈਣੇ ਛਿੰਦਰੇ।
ਹਾਂ ਭੈਣੇ ਗਗਨ, ਕਿਵੇਂ ਐ? ਆ ਜਾ ਗਾਹਾਂ ਲੰਘਿਆ।
ਮੈਂ ਤਾਂ ਵਧੀਆ ਠੀਕ ਆ, ਮੈਨੂੰ ਤੂੰ ਸੁਣਾ।
ਵਧੀਆ।
ਝਾੜੂ ਕੱਢੀ ਜਾਂਦੀ ਨਾਲ ਤੂੰ ਤਿਆਰ ਹੋ ਗਈ ਸੀ ਵੀ ਮੰਡੀ ਜਾਊਂ ਤੁਹਾਡੇ ਨਾਲ।
ਨਹੀਂ ਇਹ ਨਾ ਇੱਕ ਕਮਰੇ 'ਚ ਰਹਿ ਗਿਆ ਸੀ ਝਾੜੂ ਕੱਢਣ ਵਾਲਾ, ਮੈਂ ਕਿਹਾ ਚੱਲ ਮੈਂ ਦਵਾ ਦਵਾ ਕੱਢ ਦਿਆਂ, ਤੇ ਨਾਲੇ ਮੈਂ ਇੱਥੋਂ ਮੰਡੀ ਨਹੀਂ ਜਾਇਆ ਜਾਣਾ ਗਗਨ, ਮੈਨੂੰ ਨਾ ਕੰਮ ਪੈ ਗਿਆ, ਮੈਂ ਫਿਰ ਮੇਰੇ ਪੇਕੀ ਜਾ ਕੇ ਆਉਣਾ ਗਾ।
ਲੈ। ਕਹਿੰਦੀ ਮੈਥੋਂ ਮੰਡੀ ਨਹੀਂ ਜਾਇਆ ਜਾਣਾ, ਕੰਮ ਜਾ ਕੇ ਆਉਣੀ ਆ ਮੈਂ ਪੇਕੇ, ਕੱਲ ਨੂੰ ਜਾਈ, ਮੈਂ ਚੱਲ ਵੜੂ ਤੇਰੇ ਨਾਲ।
ਨਹੀਂ, ਸਾਡੇ ਜੇ ਕੋਈ ਨਾ ਜ਼ਰੂਰੀ ਕੰਮ ਹੈਗਾ ਤੇ ਮੈਨੂੰ ਸੱਦੀ ਜਾਂਦੇ, ਉਹ ਆਦੇ ਹੁਣੀ ਆ ਕੇ ਜਾ, ਤੇ ਮੈਂ ਆਥਣ ਨੂੰ ਹੀ ਮੁੜ ਆਊਂ। ਆਪਾਂ ਮੰਡੀ ਕੱਲ ਨੂੰ ਚੱਲੇ ਆਵਾਂਗੇ।
ਕੋਈ ਗੱਲ ਨਹੀਂ, ਫਿਰ ਕੱਲ ਨੂੰ ਚੱਲ ਆਵਾਂਗੇ, ਅੱਜ ਅਸੀਂ ਦੋਨੇ ਵਗ ਜਾਂਦੇ ਆ ਭੈਣਾ।
ਹਾਂ, ਜਿੰਨਾ ਕੁ ਥੋਥੋਂ ਲਿਆਂਦਾ ਜਾਂਦਾ ਸਮਾਨ ਉਹਨਾਂ ਕੁ ਲਿਆਓ, ਕੱਲ ਨੂੰ ਮੈਂ ਤੁਹਾਡੇ ਨਾਲ ਵਗ ਚੱਲੂ।
ਹਾਂ, ਕੱਲ ਨੂੰ ਆਏ ਆ ਤੇ ਮੇਰੀ ਭਾਬੀ ਆਏ ਕਹਿੰਦੀ ਸੀ ਇੱਕ ਦੋ ਦਿਨਾਂ ਚ ਮੈਂ ਆਉਂਗੀ, ਕੱਲ ਨੂੰ ਫਿਰ ਅਸੀਂ ਘਰੇ ਰਹਿ ਪਾਂਗੇ, ਕੀ ਪਤਾ ਕੱਲ ਨੂੰ ਜਾਂ ਪਰਸੋਂ ਨੂੰ ਉਹ ਆਈ ਜਾਵੇ।
ਹਾਂ, ਇਹ ਵੀ ਗੱਲ ਹੈਗੀ ਆ ਹਨਾ, ਕੀ ਆ ਨਾ ਜਾਵੇ, ਉਹ ਹਜੇ ਆਈ ਨਹੀਂ ਵਿਆਹ ਲੈ ਕੇ।
ਉਹਨੇ ਨਾ ਕੱਲਾ ਫੋਨ ਕਰਤਾ, ਉਹ ਕਹਿੰਦੀ ਭਾਈ ਕੱਪੜਾ ਲੱਤਾ ਆਪਦਾ ਸੰਭਾਲੋ, ਫਿਰ ਉਹੀ ਗੱਲ ਹੋ ਜੂਗੀ। ਕਹਿੰਦੀ ਐ ਨਹੀਂ ਪਤਾ 15 ਦਿਨਾਂ ਦਾ ਨਿਕਲੇ, 20 ਦਿਨਾਂ ਦਾ ਨਿਕਲੇ, ਫਿਰ ਕਹਿੰਦੀ ਸੋਨੂੰ ਕੰਡਿਆਂ ਉੱਤੋਂ ਦੇ ਕਿਹੜੀ ਸੰਦੀ ਗੱਲ ਹੋ ਜੂ। ਕਹਿੰਦੀ ਆਪਦੇ ਕੱਪੜੇ ਲੱਤੇ ਸੰਭਾਲੋ, ਤਿਆਰੀ ਕਰ ਲਓ, ਅਸੀਂ ਤਾਂ ਤਾਂਹੀਓ ਪਹਿਲਾਂ ਤਿਆਰੀ ਕਰ ਦੀਆਂ।
ਹਾਂ ਚੱਲ ਉਹ ਤਾਂ ਗੱਲ ਸਹੀ ਹੈ, ਹੁਣ ਕਈ ਵਾਰੀ ਭਾਈ ਵਿਆਹਾਂ ਦੇ ਘਰਾਂ 'ਚ 100 ਕੰਮ ਹੁੰਦੇ ਆ ਹਨਾ, ਅਗਲੇ ਦੀ ਤੇ ਚੱਲ ਜਦੋਂ ਦਿਨ ਦੇ ਦਿਨ ਆ ਜੇ ਭਾਵੇਂ 2 ਦਿਨ ਪਹਿਲਾਂ ਆਜੂ ਅਗਲਾ ਤਾਂ ਨਹੀਂ, ਫਿਰ ਤੂੰ ਆਪਦੀ ਜੇ ਤਿਆਰੀ ਕਰਕੇ ਰੱਖੋਗਾ ਤੇ ਦਵਾ ਦਾ ਵਿਆਹ ਤਾਂ ਵਗ ਜਾਊਗਾ।
ਹਾਂ। ਹਾਂ, ਸਹੀ ਗੱਲ। ਹਾਂ,
ਚੱਲ ਕੋਈ ਨਾ, ਵਿਆਹ ਤਾਂ ਲੈ ਕੇ ਆ ਹੀ ਜਾਣਗੇ, ਤੇ ਫਿਰ ਚੱਲ ਤੁਸੀਂ ਤਿਆਰੀ ਕਰ ਲਓ, ਕੁਛ ਨਾ ਕੁਛ ਅੱਜ ਕਰਿਆ ਆਓ, ਕੁਛ ਨਾ ਕੁਛ ਕੱਲ ਨੂੰ ਮੈਂ ਤੁਹਾਡੇ ਨਾਲ ਵਗ ਚੱਲੂੰਗੀ।
ਚੰਗਾ ਫਿਰ।
ਅੱਜ ਫਿਰ ਮੈਨੂੰ ਬਾਹਲਾ ਜ਼ਰੂਰੀ ਕੰਮ ਹੋ ਗਿਆ, ਮੈਂ ਤਾਂ ਨਹੀਂ ਜਾ ਸਕਦੀ।
ਨਾ ਨਾ, ਕਰ ਲੈ ਕੰਮ ਫਿਰ ਤੂੰ ਅੱਜ। ਅੱਜ ਮੈਂ ਅਸੀਂ ਦੋਨੇ ਭੈਣਾਂ ਜਾਇਆ।
ਹਾਂ, ਅੱਜ ਤੁਸੀਂ ਦੋਨੇ ਭੈਣਾਂ ਜਾ ਆਓ।
ਚੰਗਾ।
ਚੰਗਾ।
ਚੱਲ ਕੰਮ ਤਾਂ ਮੇਰਾ ਸਾਰਾ ਗਿਆ ਨਿਬੜ, ਹੁਣ ਮੈਂ ਐਂ ਕਰਦੀ ਆਂਗੀ, ਚੱਲ ਇਹ ਵੀ ਚੰਗਾ ਹੋਇਆ ਹਨਾ ਨਾਨਕੇ ਆਪਦੇ ਚਲਿਆ ਗਿਆ। ਹੁਣ ਮੈਂ ਐਂ ਕਰਦੀ ਆਂ, ਮੇਰੀਆਂ ਸਹੇਲੀਆਂ ਨਾ ਗੁੱਸੇ ਨਾ ਹੋ ਜਾਣ, ਉਹਨਾਂ ਨੂੰ ਸਾਰੀਆਂ ਨੂੰ ਅੱਜ ਮੈਂ ਕਾਰਡ ਦੇ ਆਉਣੀ ਆਂਗੀ। ਹੋਰ ਭਾਈ ਫਿਰ ਤੈਨੂੰ ਪਤਾ ਹੀ ਆ ਕਿਰਨਾ, ਫਿਰ ਅਗਲਾ ਮੂੰਹ ਬਣਾ ਕੇ ਬਹਿ ਜਾਂਦਾ, ਅਗਲੇ ਕਹਿੰਦੇ ਆ ਵੀ ਸਾਨੂੰ ਦਿਨ ਦੀ ਦਿਨ ਸੱਦਿਆਗਾ, ਤਾਂ ਕਰਕੇ ਮੈਂ ਕਿਹਾ ਵੀ ਚੱਲ ਪਹਿਲਾਂ ਹੀ ਦੱਸ ਦਵਾਂ ਭਾਈ, ਅਗਲੇ ਨੇ 100 ਤਿਆਰੀਆਂ ਕਰਨੀਆਂ ਹੁੰਦੀਆਂ ਨੇ, ਅਗਲਾ ਕਿਹੜਾ ਉਵੇਂ ਹੀ ਆ ਜਾਊਗਾ।
ਲੈ ਹਜੇ ਸੁੰਬਰੀ ਜਾਂਦੀ ਆ।
ਹਾਂ ਗਗਨ, ਤੂੰ ਕਿੱਥੋਂ ਆਈ ਹੈਗੀ?
ਮੈਂ ਤਾਂ ਇੱਧਰ ਸ਼ਿੰਦੋ ਕੇ ਘਰੇ ਜਾ ਕੇ ਆਈ ਸੀ, ਉਹਨੂੰ ਪੁੱਛ ਕੇ ਆਈ ਸੀ, ਮੈਂ ਕਿਹਾ ਤੂੰ ਸਾਡੇ ਨਾਲ ਮੰਡੀ ਜਾਏਂਗੀ, ਅਸੀਂ ਅੱਜ ਕੱਪੜਾ ਲੱਤਾ ਲੈਣ ਜਾਵਾਂਗੇ। ਉਹ ਕਹਿੰਦੀ ਮੈਂ ਤਾਂ ਨਹੀਂ ਜਾਂਦੀ, ਕਹਿੰਦੀ ਤੁਸੀਂ ਦੋਨੇ ਭੈਣਾਂ ਜਾ ਆਇਓ। ਮੇਰੀ ਗੱਲ ਸੁਣ, ਵਗ ਗਿਆ ਬੰਟੂ ਕੰਮ ਤੇ?
ਹਾਂ ਹਾਂ, ਉਹ ਤਾਂ ਵਾਗੇ ਕੰਮ ਤੇ।
ਤੇ ਫਿਰ ਉਹ ਤੋਂ ਪੈਸਿਆਂ ਨੂੰ ਤਾਂ ਕਹਿ ਦਿੰਦੀ ਸਾਨੂੰ ਪੈਸੇ ਦੇ ਦੇ, ਕਹਿ ਮੇਰੇ ਭਰਾ ਦਾ ਵਿਆਹ ਆ ਗਿਆ, ਕੱਪੜੇ ਲੈਣੇ।
ਕਹਿ ਆ ਮੈਂ ਸਾਰੀਆਂ ਗੱਲਾਂ ਆਪ ਹੀ ਕਰ ਲਵਾਂ, ਉਹ ਅਲਮਾਰੀ 'ਚ ਪਿਆ 5000 ਰੁਪਇਆ, ਉਹ ਕਹਿੰਦੇ ਚੱਕ ਕੇ ਲੈ ਜਾਓ।
ਅੱਛਾ ਚੱਲ ਸੋਹਣੀ ਗੱਲ ਆ।
ਮੈਂ ਚੱਲ ਕੋਈ ਨੀ ਲੈ ਜਾਂਗੇ।
ਮੈਂ ਤਾਂ ਐਂ ਕਹਿੰਦੀ ਸੀ ਤੇ ਆਪਾਂ ਲੱਗਦੇ ਹੱਥ ਆਰਟੀਫਿਸ਼ਲ ਦੇ ਸੈੱਟ ਜੇ ਵੀ ਉੱਥੋਂ ਲਈ ਲਵਾਂਗੇ।
ਹੂੰ। ਆਲਟਵਿਜ਼ਨ ਦੇ ਕੀ ਕਰਨੇ, ਜੋ ਗੋਲਡ ਦੇ ਹੈਗੇ ਆ ਚੰਗੇ ਭਲੇ।
ਗੋਲਡ ਦੇ ਹੈਗੇ ਆ ਭੈਣੇ, ਗੋਲਡ ਦੇ ਤਾਂ ਆਪਾਂ ਧਵਾ ਧਵੂ ਲਵਾਂਗੇ, ਸੋਹਣੇ ਬਣ ਜਾਣਗੇ। ਉਹ ਤਾਂ ਤੈਨੂੰ ਪਤਾ ਵੀ ਰਾਤ ਨੂੰ ਤਾਂ ਫਿਰ ਆਪਾਂ ਨੂੰ ਆਰਟੀਫਿਸ਼ਲ ਹੀ ਪਾਉਣੇ ਪੈਣਗੇ ਜਾਗੋ ਤੇ।
ਹਾਂ, ਜਾਗੋ ਤੇ ਤਾਂ ਉਹੀ ਪਾਉਣੇ ਪੈਣਗੇ ਹਨਾ ਗੱਲ ਤਾਂ।
ਹਾਂ, ਤੜਕੇ ਨੂੰ ਬਰਾਤ ਚੜਾਉਂਦੀਆਂ, ਚੱਲ ਉਹ ਪਾ ਜਾਂਗੇ। ਦਿਨੇ ਦਿਨੇ ਤਾਂ ਭਾਈ ਨਿਗਾਹ ਰਹਿ ਜਾਂਦੀ ਆ, ਇਕੱਠ ਬੱਠ ਚ ਰਾਤ ਨੂੰ ਨੱਚਦੀਆਂ ਟੱਪਦੀਆਂ ਨੂੰ ਕੀ ਪਤਾ ਲੱਗੇ, ਜੇ ਕੋਈ ਟੂਮ ਡਿੱਗ ਪਈ ਮੁੜ ਕੇ ਬਣਾਉਣੀ ਕਿਹੜਾ ਸੌਖੀ ਆ।
ਉਹ ਤਾਂ ਚੱਲ ਫਿਰ ਆਪਾਂ ਹੀ ਲਿਆਉਣਾ ਸਾਰਾ ਸਮਾਨ, ਆਪਾਂ ਤਾਂ ਮੇਨ ਉਹਨੇ ਪੈਸੇ ਦੱਸਤੇ, ਆਪਾਂ ਜਾਣੀਆਂ ਬਾਜ਼ਾਰ ਲੈ ਆਉਣੀਆਂ, ਨਾਲੇ ਕੱਪੜੇ ਲੈ ਆਉਣੀਆਂ, ਨਾਲੇ ਸੈੱਟ ਸੁੱਟ ਉਹਨਾਂ ਨਾਲ ਮੈਚਿੰਗ ਕਰਕੇ ਲਿਆਵਾਂਗੇ।
ਮੈਂ ਤਾਂ ਐਂ ਕਹਿੰਦੀ ਸੀ, ਮੈਂ ਤਾਂ ਮਲਟੀ ਸ਼ੇਡ ਦਾ ਲਿਆਉਂਗੀ, ਸਾਰੇ ਸੂਟਾਂ ਨਾਲ ਪੈ ਜਾਊਗਾ, ਕਿੱਥੇ ਵਾਰੀ ਵਾਰੀ ਇੰਨੇ ਸੂਟਾਂ ਤੇ ਪਏ।
ਚੱਲ ਤੂੰ ਤਾਂ ਕੰਜੂਸੀ ਜੀ ਬਾਹਲੀ ਕਰਨ ਲੱਗ ਜਾਂਦੀ ਨੇ, ਵਿਆਹ ਸ਼ਾਦੀ 'ਚ ਤਾਂ ਨਾ ਕਰਿਆ ਕਰ ਕੰਜੂਸੀਆਂ।
ਕਹਿੰਦੀ ਵਿਆਹ ਸ਼ਾਦੀ ਚ ਨਾ ਕਰਿਆ ਕਰ ਕੰਜੂਸੀਆਂ। ਚੱਲ ਕੋਈ ਗੱਲ ਨਹੀਂ, ਭਾਂਡੇ ਮਾਂਜਦੀ ਆ ਮੈਂ, ਉਹਨੇ ਕੰਮ ਨਿਬੇੜਦੀ ਆ, ਫਿਰ ਮੰਡੀ ਚੱਲਦੇ ਆ, ਤੂੰ ਕੱਢ ਲੈ ਝਾੜੂ ਉਹਨੇ।
ਬਸ ਮੇਰਾ ਤਾਂ ਆਹੀ ਰਹਿ ਗਿਆ, ਅੰਦਰ ਪੋਚੇ ਪੂਚੇ ਲਾ ਤੇ ਮੈਂ ਗਿੱਲੇ ਆ, ਮਾੜਾ ਧਿਆਨ ਨਾਲ ਜਾਈ।
ਅੱਛਾ ਚੱਲ ਠੀਕ ਆ, ਭਾਂਡੇ ਮਾਂਜੇ ਪਏ ਆ?
ਹਾਂ ਹਾਂ, ਭਾਂਡੇ ਮਾਂਜੇ ਪਿਆ, ਬਸ ਤੂੰ ਆ ਜਾ ਤਿਆਰ ਹੋ ਕੇ।
ਤਿਆਰ ਹੀ ਆ ਮੈਂ ਤਾਂ, ਕਿਹੜਾ ਘੋੜੇ ਪੀੜਨੇ ਆ।
ਗਗਨ ਆ ਜਾ ਹੁਣ, ਇੱਥੇ 9 ਵੱਜ ਗਏ, ਫਿਰ ਬੰਟੂ ਨੇ ਵੀ ਰੋਟੀ ਖਾਣ ਆਉਣਾਗਾ।
ਆ ਆਊਗਾ ਉਹ?
ਤੇ ਹੋਰ ਰੋਟੀ ਖਾਣ ਤਾਂ ਆਉਣਾ ਹੀ ਆ ਹੁਣ ਦੁਪਹਿਰੇ।
ਫਿਰ 1 ਵਜੇ ਆਊਗਾ ਉਹ ਤਾਂ ਹਜੇ।
ਫਿਰ ਉਦੋਂ ਨੂੰ ਮੁੜ ਕੇ ਵੀ ਆਉਣਾ, ਪੈਸੇ ਵਿੱਚ ਪਾ ਲਾ, ਕਿਉਂ ਲੋਕਾਂ ਨੂੰ ਦਿਖਾਈ ਜਾਂਦੀ ਆ।
ਹਾਂ ਹਾਂ, ਇਹ ਤਾਂ ਮੇਰੇ ਕੋਲ 3000 ਹੀ ਆ, ਤੈਨੂੰ ਕਿੰਨੇ ਦੇਤੇ ਬੰਟੂ ਨੇ?
ਮੈਨੂੰ ਤਾਂ 5000 ਦਿੱਤਾ।
ਚੱਲ ਵਧੀਆ, ਕੇਰਾ ਆਪਾਂ ਸਾਰੀ ਖਰੀਦਦਾਰੀ ਕਰ ਲਿਆਵਾਂਗੇ।
ਮੈਂ ਤਾਂ ਨਾ ਅੰਦਰ ਹੀ ਪੈਸੇ ਪਰਸ 'ਚ ਪਾ ਲੈਣੀ ਹੁੰਨੀ ਆ, ਤੈਨੂੰ ਪਤਾ ਹੀ ਅੱਜ ਕੱਲ ਮਾਹੌਲ ਦਾ।
ਉਹ ਮੈਂ ਆਖਿਆ ਕਿੱਥੇ ਕਿੱਟ ਜੀ ਚੱਕੂੰਗੀ।
ਹਾਂ ਹਾਂ ਹਾਂ, 1 ਵਜੇ ਆਊ, ਉਦੋਂ ਆਪਾਂ 12 ਵਜੇ ਨੂੰ ਮੁੜ ਆਵਾਂਗੇ।
ਨਾਲ 1 ਵਜੇ ਆਊਗਾ ਬੰਟੂ? ਬਸ ਉਦੋਂ ਤਾਂ ਆਪਾਂ ਮੁੜ ਆਵਾਂਗੇ ਉਦੋਂ।
ਤੇ ਮੇਰੀ ਗੱਲ ਸੁਣ, ਸੂਟ ਛੇਤੀ ਪਸੰਦ ਕਰ ਲਈ, ਤੇਰੇ ਨਖਰੇ ਹੇਠ ਨੀ ਕੋਈ ਆਉਂਦਾ ਹੁੰਦਾ ਨਾਲੇ।
ਹਾਂ, ਨਾਲੇ ਆਖਰ ਨੂੰ ਮੈਂ ਲੈਣਾ ਇੱਲੜ ਗਿੱਲੜ ਹੁੰਦਾ ਬਾਅਦ ਚ।
ਉਹੀ ਤਾਂ ਗੱਲ ਆ।
ਚੱਲ ਮੇਰੀ ਪਸੰਦ ਦਾ ਤਾਂ ਨਾ ਤੂੰ ਲੈ ਦੀ।
ਚੱਲ ਠੀਕ ਆ, ਮੈਂ ਆਪੇ ਪਸੰਦ ਕਰ ਲੂ ਦੋਨਾਂ ਦੇ ਕੱਪੜੇ।
ਹਾਂ, ਆਪਦੀ ਪਸੰਦ ਦਾ ਲੈ ਦੀ, ਮੈਂ ਤਾਂ ਉਹੋ ਜਿਹੀ ਪਾ ਲੂੰਗੀ।
ਠੀਕ, ਚੰਗਾ।
ਨਹੀਂ ਹੋ ਆ ਗਿਆ ਆਟੋ ਮੋੜ ਤੇ। ਚੱਲ ਚੱਕ ਮੈਂ ਪੈਰੀ ਹੋ ਜਾ ਫਿਰ।
ਚੱਲ ਆ ਜਾ ਫਿਰ ਭੱਜ ਕੇ।
ਨਹੀਂ ਜੈਨ ਖਾਣ ਕੰਜਰਖਾਨੇ ਹਨਾ, ਕਹਿੰਦੇ ਹੁੰਦੇ ਸੈੱਟ ਤਾਂ ਆਪਾਂ ਨੂੰ ਸੋਹਣੇ ਮਿਲ ਗਏ।
ਹੋਰ ਭੈਣੇ, ਹਾਰ ਜਾ ਤਾਂ ਮੈਨੂੰ ਬੜਾ ਹੀ ਸੋਹਣਾ ਲੱਗੇ ਦੇਖ।
ਹਾਂ, ਮੈਂ ਤਾਂ ਤਾਂ ਹੀ ਤਾਂ ਕਹਿਤਾ ਸੀ, ਮੈਂ ਤੇ ਰੰਗ ਵੀ ਗੋਰਾ ਨਹੀਂਗੇ, ਮੈਂ ਤਾਂ ਫੇਰ ਵੀ ਸਾਵਲੀ ਜੀ ਆ। ਮੈਂ ਬਾਹਲੀ ਕਾਲੀ ਜੀ ਨੀ ਕਹਿੰਦੀ ਹੁੰਦੀ ਆਪਦੇ ਆਪ ਨੂੰ, ਹੋਰ ਸਾਵਲੀ ਜੀ ਕਹਿ ਦਿੰਦੀ ਹਨਾ, ਨਾ ਸੋਹਣੀ ਲੱਗਦੀ।
ਨਾ ਇੰਨਾ ਕਾਲਾ ਰੰਗ ਤਾਂ ਹੈ ਨਹੀਂ, ਨਾਲੇ ਰੰਗ ਤਾਂ ਦੋ ਹੀ ਹੁੰਦੇ ਆ, ਗੋਰਾ ਕੀ ਕਾਲਾ ਕੀ।
ਸੋਹਣੇ ਲੱਗਣਗੇ ਆ ਸੀ ਮਲਟੀ ਸ਼ੇਡ ਕਿਆ ਮੰਨਦੀ ਆ।
ਹਾਂ।
ਲੈ ਆਈ ਨਾ ਝਬੂਲੇ ਵਾਲੇ।
ਆ ਮੈਂ ਵੀ ਪਾ ਕੇ ਦੇਖ ਲੈ, ਬਾਹਲੇ ਤਾਂ ਨਹੀਂ ਲੰਬੇ ਜਿਹੇ ਲਈ ਮੈਂ।
ਨਹੀਂ ਨਹੀਂ, ਵਿਆਹ 'ਚ ਤਾਂ ਇਦੂ ਵੱਡੇ ਵੱਡੇ ਪਾਉਣਗੇ, ਪਾਡੀ ਦੇ ਅੱਖੀ ਮਾਰਦੇ ਆ ਤਮਾਸੀ ਦੇ ਕੁੜੀਆਂ, ਆਪਾਂ ਕਿਹੜਾ ਘੱਟ ਆ।
ਹੂੰ।
ਹਾਂ, ਉਹ ਐਂ ਜੇ ਕਹਿੰਦੀ ਹੁੰਦੀ ਮੇਰਾ ਪ੍ਰਾਹੁਣਾ ਤਾਂ ਮੈਨੂੰ ਚਿੜੀਆਂ ਦਾ ਦੁੱਧ ਵੀ ਲਿਆਂਦਾ। ਲੈ ਚਿੜੀਆਂ ਦਾ ਦੁੱਧ ਮੈਂ ਤਾਂ ਕਦੇ ਸੁਣਿਆ ਨੀ, ਪਰ ਉਹ ਫੁਕਰੀ ਵਾਲੀ ਆ ਭੈਣੇ।
ਚੱਲ ਕੋਈ ਨੀ, ਉਹ ਤਾਂ ਅਗਲੇ ਊਈਂ ਆਹ ਮਾਰੀ ਜਾਂਦੇ ਰਹਿੰਦੀਆਂ ਨੇ ਪਾਡੀਆਂ, ਕਿਸੇ ਕਿਸੇ ਨੂੰ ਆਣ ਹੁੰਦੀ ਆ। ਲੈ ਰੱਖ ਸਾਈਡ ਤੇ, ਮਾੜਾ ਡੱਬੀ ਚ ਪਾ ਦੇ।
ਹਾਂ,
ਤੇ ਆ ਵੀ ਲਾ ਕੇ ਸਾਂਭ ਹੀ ਦੇਵਾਂ, ਕੋਈ ਆ ਜਾਂਦੀ ਹੁੰਦੀ ਆ।
ਨਹੀਂ ਪਾਈ ਰੱਖ ਨਹੀਂ, ਸੋਹਣੇ ਲੱਗਦੇ ਆ।
ਨਹੀਂ ਨਹੀਂ ਨਹੀਂ, ਕੋਈ ਆ ਜਾਂਦੀ ਹੁੰਦੀ ਆ ਸਾਂਭ, ਇਹ ਤਾਂ ਵਿਆਹ ਵਾਸਤੇ ਲਿਆਂਦੇ ਆ।
ਕੋਈ ਨਾ ਆ ਜਾਂਦੀ, ਆਪਾਂ ਕਿਹੜਾ ਚੋਰੀ ਕਰਕੇ ਲਈ, ਆਪਾਂ ਦਿਖਾ ਦਾਂਗੇ ਭੈਣੇ ਵਿਆਹ ਵਾਸਤੇ ਲਿਆਂਦੇ ਆ।
ਉਹ ਤਾਂ ਠੀਕ ਆ। ਤੇ ਹੁਣ ਘਰੇ ਆਹ ਤਾਂ ਦੇਖ ਲਿਆ ਸੂਟ ਚ ਕੱਢ ਕੇ ਆਪਾਂ।
ਹਾਂ। ਹਾਂ ਨੀ। ਨੀ ਇਹਨੇ ਡੱਬੀ ਕਿੱਥੇ ਆ ਨੀ?
ਚੱਲ ਫੇਰ।
ਆਹ ਪਈ ਆ ਨੀ ਡੱਬੀ ਤਾਂ ਮੇਰੇ ਪਿੱਛੇ ਲੈ।
ਗਮਾ ਨਾ ਦਈ ਗਗਨ ਹੁਣ ਕੁਛ।
ਕੁਛ ਨੀ ਗਵਾਉਂਦੀ ਮੈਂ।
ਹੋਰ।
ਹਾਂ ਨੀ ਮੀਤ।
ਹਾਂ।
ਮੈਂ ਤਾਂ ਭੈਣੇ ਇੱਕ ਗੱਲ ਤੈਨੂੰ ਉਹੀ ਕਹਿੰਦੀ ਸੀ ਜਿਹੜੀ ਕਹਿੰਦੀ ਹੁੰਨੀ ਆ।
ਕੀ ਕਹਿੰਦੀ ਸੀ?
ਮੈਂ ਐਂ ਕਹਿੰਦੀ ਸੀ ਵੀ ਆਹ ਮੈਂ ਸੂਟ ਲਿਆ ਤਾਂ ਆਈ ਹਨਾ, ਤੇ ਇਹ ਤਾਂ ਮੇਰੇ ਬਾਹਲਾ ਲੀਲਾ ਜਿਹਾ ਲੱਗੂਗਾ, ਹੋਰ ਹੀ ਮੋਰ ਪੰਖੀ ਹੋ ਜੇ, ਮੈਂ ਤਾਂ ਬਾਹਲੀ ਕਾਲੀ ਲੱਗੂ ਇਹ 'ਚ।
ਹੂੰ। ਹੂੰ। ਨਹੀਂ ਨਹੀਂ, ਮੇਕਅਪ 'ਚ ਕੁਛ ਨਹੀਂ ਪਤਾ ਲੱਗਦਾ ਹੈਗਾ, ਇਹ ਤਾਂ ਹੁਣ ਉਹੀ ਰੰਗ ਲੱਗਦਾ ਇੰਜ, ਤੇ ਉੱਥੇ ਜਦੋਂ ਮੇਕਅਪ ਕੀਤਾ ਹੋਇਆ ਤੇ ਬਲਾਈ ਜੱਚੂਗਾ। ਆਹ ਦੇਖ ਮੇਰਾ ਹਲਦੀ ਤੇ ਪਾਉਣ ਵਾਲਾ।
ਹਾਏ ਮੈਂ ਤਾਂ ਹੀ ਕਹਿੰਦੀ ਸੀਗੀ ਵੀ ਆਹ ਕੁੜ ਤੇਰਾ ਤਾਂ ਰੰਗ ਹੀ ਬਥੇਰਾ ਚਿੱਟਾ ਗਾ, ਦੇਖ ਖਿੜ ਗਈ ਤੂੰ ਤਾਂ ਹੈ, ਤੂੰ ਤਾਂ ਆਹ ਵੀ ਪਾ ਲੇਂਗੀ ਤਾਂ ਵੀ ਸੋਹਣਾ ਲੱਗੂਗਾ ਕੁੜੇ, ਮੇਰੇ ਨਾਲ ਬੱਟੇ ਬਟਾਲਾ।
ਕੀ? ਹੂੰ। ਹੁਣ ਦੇਖ ਬੱਟੇ ਵਟਾਉਣ ਨੂੰ ਹੁਣ ਤੈਨੂੰ ਵੀ ਪਤਾ ਮੈਂ ਉੱਥੇ ਪਸੰਦ ਕਰਕੇ ਲਈ ਆ। ਗਗਨ ਘਰੇ ਆ ਕੇ ਐ ਨਾ ਕਰਿਆ ਕਰ, ਉੱਥੇ ਤੂੰ ਪਸੰਦ ਕਰ ਲੈਂਦੀ, ਇਹ ਮੈਂ ਕੋਈ ਹੋਰ ਪਸੰਦ ਕਰ ਲੈਂਦੀ ਆ, ਜਦੋਂ ਮੇਰੇ ਪਸੰਦ ਹੀ ਨਹੀਂ ਹੈਗਾ ਮੈਂ ਕਿਵੇਂ ਲੈ ਲਾਂ ਭਲਾ।
ਨੀ ਇੱਕ ਤਾਂ ਮੇਰਾ ਰੰਗ ਪੱਕਾ ਸੋਹਣਾ ਲੱਗੇ, ਇੱਕ ਆਹ ਪੀਲਾ ਰੰਗ ਆ, ਜਦੋਂ ਮੈਂ ਪਾਉਂਗੀ ਅੱਧਾ ਤਾਂ ਮੇਰੇ ਸੂਟ ਤੇ ਤਾਂ ਐਂ ਤਾਂ ਹੱਥ ਪੈ ਜੂ।
ਫਿਰ ਜੇ ਤੂੰ ਰੱਖਣਾ ਰੱਖ ਲੈ, ਕੋਈ ਨਹੀਂ ਗੱਲ ਕਰ, ਆ ਨਹੀਂ ਮੈਂ ਰੱਖਦੀ, ਮੈਂ ਤਾਂ ਫਿਰ ਬਦਲ ਕੇ ਲਿਆਉਂਗੀ।
ਕਾ ਸੰਤਰੀ ਵੀ ਸੋਹਣਾ ਲਈ ਆ ਤੂੰ, ਚੱਲ ਮੈਂ ਵੀ ਸਮਾ ਲੂੰਗੀ ਫਿਰ।
ਹਾਂ ਹੁਣ ਤਾਂ ਮੇਰੇ ਦੋਨੇ ਹੀ ਆਏ ਜੇ ਹੋ ਗਏ ਪੀਲੇ ਜੇ ਹਨਾ।
ਹੋਰ ਨੀ ਬਟਾਲਾ।
ਚੱਲ ਠੀਕ ਹੈ ਬਟਾਲਾ ਫਿਰ, ਕੀ ਯਾਦ ਰੱਖੇਂਗੀ ਤੂੰ ਵੀ।
ਹਾਂ ਭਾਬੀ ਦਾ ਫੋਨ ਨਹੀਂ ਆਇਆ?
ਨਾ ਮੈਨੂੰ ਫੋਨ ਹੁਣ ਮੈਂ ਤੇਰੇ ਨਾਲ ਹੀ ਸੀ, ਭਾਬੀ ਦਾ ਫੋਨ ਕਿਹੜੇ ਸੰਨ ਚ ਆ ਗਿਆ, ਫੋਨ ਤਾਂ ਘਰੇ ਛੱਡ ਗਈ ਸੀ ਮੈਂ ਤਾਂ।
ਨੀ ਊਂ ਕਹਿੰਨੀ ਆ ਵੀ ਕੀ ਪਤਾ ਮੈਂ ਉਹਨੇ ਕਰ ਲਿਆ ਹੋਵੇ, ਹੁਣ ਆ ਕੇ ਚਾਹ ਵੀ ਪੀਤੀ ਆ।
ਆਊਗੀ ਉਹ, ਆਊਗੀ ਇੱਕ ਅੱਧੇ ਦਿਨ ਚ, ਕਹਿੰਦੀ ਸੀ ਇਹ ਨਹੀਂ ਪਤਾ ਸ਼ਾਮ ਨੂੰ ਆ ਜਾਏ, ਇਹ ਨਹੀਂ ਪਤਾ ਕੱਲ ਨੂੰ ਆ ਜਾਏ।
ਹੂੰ। ਮੈਂ ਸੱਚ ਤੈਨੂੰ ਐਂ ਕਹਿੰਦੀ ਸੀ, ਜਦੋਂ ਬੰਟੂ ਰੋਟੀ ਖਾਣ ਆਇਆ ਤੇ ਜਿਹੜੇ ਆਪਣੇ ਉਹ ਸਿਉਣੇ ਦੇ ਸੈੱਟ ਆ, ਉਹ ਫੜਾ ਦੇ ਉਹਨੂੰ।
ਹੂੰ। ਹੂੰ। ਹਾਂ। ਕਿਉਂ, ਕਾਹਦੇ ਵਾਸਤੇ?
ਲੈ ਤੇਰਾ ਬਾਈ ਤਾਂ 5 ਦਿਨ ਨਹੀਂ ਆਉਂਦਾ ਹਜੇ।
ਉਹ ਤਾਂ ਠੀਕ ਹੈ, ਫਿਰ ਸੈੱਟ ਕਾਹਦੇ ਵਾਸਤੇ ਫੜਾਉਣੇ ਆ?
ਧਵਾਉਣ ਵਾਸਤੇ।
ਧਵਾਉਣ ਨੂੰ ਧੋਤੀ ਪਏ ਆ, ਰਹਿਣ ਦੇ, ਅੱਧਾ ਸਿਉਣਾ ਲਾ ਲੈਂਦੇ ਆ।
ਨਹੀਂ ਨਹੀਂ ਲਾਉਂਦੇ ਅੱਧਾ ਸਿਉਣਾ, ਇਹ ਤਾਂ ਪੁਰਾਣੀਆਂ ਗੱਲਾਂ, ਤੂੰ ਤਾਂ ਬੀਬੀ ਦੇ ਕਹੇ ਤੋਂ ਸ਼ੱਕ ਜਿਹਾ ਕਰ ਲੈਨੀ।
ਨਹੀਂ ਨਹੀਂ, ਸ਼ੱਕ ਨਹੀਂ ਕਰਦੀ ਹੈਗੀ, ਮੈਨੂੰ ਪਤਾ ਹੀ ਹੈ ਭੈਣੇ, ਮਸਾਂ ਬਣਦਾ ਸਿਉਣਾ ਮਹਿੰਗਾ ਬਹੁਤ ਆ, 80,000 ਨੂੰ ਤੋਲਾ ਹੋਇਆ ਪਿਆ।
ਚੱਲ ਫਿਰ ਐਂ ਕਰੂੰ, ਤੂੰ ਆਪਦਾ ਸੈੱਟ ਨਾ ਫੜਾਈ, ਮੈਂ ਤਾਂ ਆਪਦਾ ਸੈੱਟ ਫੜਾਉਂਗੀ ਭੈਣੇ, ਉਹ ਤਾਂ ਐਂ ਚਮਕੂ ਖੱਟਾ ਖੱਟਾ।
ਹੂੰ। ਕੋਈ ਨੀ, ਤੂੰ ਫੜਾ ਦੀ। ਹਾਂ ਤੂੰ ਫੜਾ ਦੀ, ਮੈਂ ਤਾਂ ਨਹੀਂ ਫੜਾਉਂਦੀ ਹੈਗੀ। ਨਾਲੇ ਆ ਦੇਖ ਲੈ, ਤੂੰ ਤਾਂ ਮੁੱਲ ਦੇ ਨਹੀਂ ਸਾਂਭਦੀ ਹੈਗੀ ਸਿਉਣੇ ਦੇ, ਪਤਾ ਨਹੀਂ ਕਿਵੇਂ ਉੱਥੇ ਸੰਭਾਲ ਕਰੇਂਗੀ।
ਸੰਭਾਲ ਕਾਹਤੋਂ ਨਹੀਂ ਕਰੂੰਗੀ, ਸਿਉਣਾ ਤਾਂ ਸਿਉਣਾ ਹੀ ਹੁੰਦਾ, ਜਿੰਦ ਵੇਚ ਕੇ ਮਿਲ ਜੇ ਨਾ ਮੈਂ ਤਾਂ ਉਹ ਵੀ ਲੈਣਾ।
ਹਾਂ
ਮੇਰੀ ਗੱਲ ਸੁਣ, ਸੈੱਟ ਫੜਾ ਦੀ ਭੈਣ ਬਣ ਕੇ, ਬੰਟੂ ਰੋਟੀ ਖਾਣ ਆਇਆ ਉਹਨੂੰ ਕਹਿ ਦੀ ਸੁਨਿਆਰੇ ਦੇ ਫੜਾ ਦੂਗਾ ਤੇ ਧੋ ਦੂਗਾ, ਜਦੋਂ ਹੱਥ ਨੇ ਆਊਗਾ ਮੁੜ ਕੇ ਫੜ ਲਿਆਊਗਾ, ਉੱਥੇ ਕਿਹੜਾ ਆਇਆ ਬਰੇ ਗੁਜ਼ਾਰਨੇ ਆ ਉਹ ਤੇ।
ਹਾਂ। ਚਲ ਫਿਰ ਜੇ ਤੂੰ ਧਵਾਏਂਗੀ ਮੈਂ ਵੀ ਧਵਾਈ ਲਊਂਗੀ ਫਿਰ।
ਧਵਾ ਲਈ ਜਾਂਦੀ ਸੋਹਣਾ ਲੱਗੂਗਾ, ਪਾਡੀ ਮਾਰਾਂਗੇ ਆਪਾਂ ਵੀ, ਅਸੀਂ ਕਿਹੜਾ ਕਿਸੇ ਨਾਲ ਘੱਟ ਆ, ਜਾਂ ਸਾਡੇ ਸਹੁਰਿਆਂ ਨੇ ਕਿਹੜਾ ਟੁੰਮਾਂ ਨੀ ਪਾਈਆਂ।
ਹਾਂ ਚੱਲ ਫਿਰ ਆਇਆ ਨਾ ਮੇਰਾ ਪੁਰਾਣਾ ਜਿਹਾ ਲੱਗੂ। ਨਹੀਂ ਮੈਂ ਤਾਂ ਕਹਿੰਦੀ ਐਂ ਕਹਾਂਗੀ ਵੀ ਅਸੀਂ ਤਾਂ ਵਿਆਹ ਵਾਸਤੇ ਨਵੇਂ ਕਰਾਏ ਆ ਧਵਾ ਕੇ।
ਨਹੀਂ ਹਾਂ ਨਹੀਂ ਨਹੀਂ, ਅਗਲੇ ਪਤਾ ਫਿਰ ਕੀ ਕਹਿਣਗੇ, ਇਹਦੇ ਵੱਡੇ ਭਰਾ ਦੇ ਵਿਆਹ ਵੇਲੇ ਤਾਂ ਇਹਨਾਂ ਦੇ ਸੈੱਟ ਪਾਏ ਨਹੀਂ ਸੀਗੇ, ਉਦੋਂ ਤਾਂ ਦੇਖ ਲੈ ਆਪਣੇ ਕੋਲ ਕੱਲੇ ਪੈਂਡਲ ਸੀਗੇ ਜਾਂ ਕਾਂਟਿਆਂ ਦਾ ਜੋੜਾ ਸੀ, ਤੇ ਸੁੱਖਣਾ ਹੁਣ ਤਾਂ ਆਪਣੇ ਕੋਲੇ ਹਾਰ ਵੀ ਹੈਗੇ ਆ।
ਹੋਰ ਹਾਂ ਹਾਂ, ਸਮਾਂ ਬਦਲਦੇ ਨੂੰ ਟਾਈਮ ਨਹੀਂ ਲੱਗਦਾ ਕਹਿੰਦੇ ਹੁੰਦੇ ਆ, ਇਹ ਤਾਂ ਪਤਾ ਹੀ ਨਹੀਂ ਕਦੋਂ।
ਹਾਂ ਆਪਾਂ ਕਿਉਂ ਕਹਾਂਗੇ ਵੀ ਹੁਣ ਕਰਾਇਆ, ਕਹਿ ਦਾਂਗੇ ਉਹ ਵੀ ਹੈਗੇ ਆ ਸਾਡੇ ਕੋਲੇ ਭੈਣ ਚੈਨੀ ਸੈੱਟ, ਕੀ ਕਹਿੰਦੇ ਹੁੰਦੇ ਉਹਨਾਂ ਨੂੰ, ਜੁਗਨੀ ਸੈੱਟ ਚੈਨੀ ਸੈੱਟ ਹਨਾ, ਹਾਂ ਵੀ ਉਹ ਵੀ ਹੈਗਾ ਤੇ ਸਾਡੇ ਕੋਲੇ ਹਾਰ ਨਾਲ ਵੀ ਹੈਗਾ।
ਹਾਂ ਕਿੱਟੀ ਸੈੱਟ ਜਿਹਾ ਹੁੰਦਾ ਗਾ। ਹੂੰ, ਉਹੀ ਤਾਂ ਗੱਲ ਆ।
ਹਾਂ
ਤੇ ਨਾਲੇ ਵਿਆਹ 'ਚ ਤਾਂ ਜਿੰਨਾ ਮਰਜ਼ੀ ਸਿਆਣਾ ਪਾ ਲਾ, ਅਗਲੇ ਨੂੰ ਤਾਂ ਮੁੱਲ ਦਾ ਹੀ ਲੱਗਦਾ ਹੁੰਦਾ।
ਸਹੀ ਗੱਲ ਆ। ਨੀ ਮਾਂ ਦਾ ਸੂਟ ਸੋਹਣਾ ਨੀ?
ਸੋਹਣਾ ਗਾ। ਹੋਰ ਬਾਹਲਾ ਸਿੰਪਲ ਜਾਣੀ ਲੈ ਲੈ ਮਾਂ ਦਾ ਸੂਟ, ਮੈਂ ਤੈਨੂੰ ਕਹੀ ਵੀ ਗਈ ਚੱਜ ਦਾ ਲੈ ਲੈ ਹੋਰ ਕੋਈ।
ਨਹੀਂ ਕੋਈ ਨਾ, ਫੁਲਕਾਰੀ ਲਊਗੀ ਨਾ ਜਦੋਂ ਬਹੂ ਆਈ ਹੱਥ ਨੇ, ਉਦੋਂ ਸੋਹਣੀ ਲੱਗੂ। ਬਾਕੀ ਰਹਿੰਦੀ ਖੁੰਦੀ ਹਜੇ ਜਦੋਂ ਉੱਥੇ ਬਰੀ ਖਰੀਦਾਂਗੇ ਉਦੋਂ ਲੈ ਲਾਂਗੇ ਸੂਟ, ਆਪਾਂ ਨੂੰ ਸੂਟਾਂ ਦਾ ਤੋੜਾ।
ਉਹੀ ਤਾਂ ਗੱਲ ਆ।
ਹਾਂ ਚੱਲ, ਮੈਂ ਤਾਂ ਨਾ ਹੁਣ ਬਾਹਲੀ ਭੁੱਖ ਲੱਗੀ ਪਈ ਆ, ਮੈਂ ਤਾਂ ਚਾਹ ਪੀ ਕੇ ਭੁੱਖ ਜੇ ਨਹੀਂ ਮਿਟੀ। ਨਾਲੇ ਤਾਂ ਮੈਂ ਘੁੱਟ ਹੋਰ ਚਾਹ ਬਣਾਉਣੀ ਆ ਹੈ, ਤੇ ਨਾਲੇ ਜਿਹੜੇ ਸਮੋਸੇ ਲਈਆਂ ਉਹ ਤਾਂ ਖਾ ਲਗੇ।
ਨਹੀਂ ਸਮੋਸੇ ਤਾਂ ਖਾ ਲਾਂਗੀਆਂ।
ਹਾਂ।
ਟਾਈਮ ਹੀ ਬਾਹਲਾ ਹੋਇਆ ਪਿਆ, ਮੈਂ ਤਾਂ ਚਾਹ ਪੀਨੇ, ਮੈਂ ਵੀ ਆਖਿਆ ਚਾਹ ਨੂੰ ਕਾਹਤੋਂ ਆਇਆ ਪਿਆ, ਮੈਂ ਤਾਂ ਚਾਹ ਧਰ ਕੇ ਆਉਣੀ ਆ। ਤੈਨੂੰ ਪਤਾ ਮੇਰੇ ਤਾਂ ਚਾਹ ਬਿਨਾਂ ਜਮਾ ਹੀ ਨਹੀਂ ਸਰਦਾ।
ਜਾਂ ਧਰਿਆ ਚਾਹ, ਫਿਰ ਮੈਂ ਸੂਟ ਜੇ ਸਾਂਭ ਦਿੰਨੀ ਅੰਦਰ, ਕੱਲ ਨੂੰ ਜਾ ਆਵਾਂਗੇ ਸਮਾਉਣ ਵਾਲੇ ਕੋਲ।
ਸਾਂਭ ਲਾ ਸਾਂਭ ਲਾ।
ਉਹਨੂੰ ਦੇ ਆਵਾਂਗੇ। ਹੋਰ ਉਦੋਂ ਨੂੰ ਬੰਟੂ ਆ ਜਾਊਗਾ, ਉਦੋਂ ਨੂੰ ਸੈੱਟ ਸੁੱਟ ਕੱਢਾਂ ਮੈਂ ਵੀ ਪੇਟੀ ਚੋਂ ਹੈਂ। ਇਹ ਵੀ ਸਾਂਭਦਾ ਚੱਲ ਮਣਾ।
ਰੋਟੀ ਨੂੰ ਯਾਰ ਮਨ ਤਾਂ ਕਰਦਾ ਨਹੀਂ ਹੈਗਾ ਅੱਜ ਨਾ, ਢਿੱਡ ਜਿਹਾ ਦੁਖੀ ਜਾਂਦਾ ਮੇਰਾ।
ਕਿਉਂ ਆਏ, ਕਿਵੇਂ ਦੁਖਣ ਲੱਗ ਗਿਆ ਢਿੱਡ?
ਪਤਾ ਨਹੀਂ ਯਾਰ।
ਚੱਲ ਕੋਈ ਨਹੀਂ, ਮੈਂ ਤਾਂ ਹੀ ਲੈ ਕੇ ਆਈ ਸੀ ਰੋਟੀ, ਮੈਂ ਕਿਹਾ ਚੱਲ ਭੁੱਖ ਲੱਗੀ ਹੋਣੀ ਆ, ਸਵੇਰ ਦੀ ਰੋਟੀ ਖਾਧੀ ਹੋਈ ਹੈਗੀ, ਵੀ ਰੋਜ਼ ਦੁਪਹਿਰੇ ਖਾਣੇ ਹੀ ਆ ਸਾਨੂੰ। ਅਸੀਂ ਵੀ ਜਾ ਆਈਆਂ ਸੀਗੀਆਂ ਬਾਜ਼ਾਰ।
ਜਾ ਆਈਆਂ ਸੀਗੀਆਂ?
ਹਾਂ।
ਚੱਲ ਵਧੀਆ ਕੀਤਾ, ਲਿਆਂਦਾ ਕੱਪੜਾ ਲੀੜਾ?
ਹਾਂਜੀ, ਕੱਪੜਾ ਲੀੜਾ ਲੈ ਆਂਦੇ ਅਸੀਂ ਤਾਂ ਵਧੀਆ। ਸਾਨੂੰ ਤਾਂ ਅੱਧਾ ਘੰਟਾ ਹੋ ਗਿਆ ਆਈਆਂ ਨੂੰ, ਤੁਹਾਡੇ ਕਰਕੇ ਅਸੀਂ ਜਲਦੀ ਆਈਆਂ ਵੀ ਤੁਸੀਂ ਆ ਜਾਓਗੇ।
ਅੱਛਾ ਅੱਛਾ, ਤੇ ਆਏ ਨਹੀਂ ਉੱਥੇ ਕੋਈ?
ਅੱਛਾ, ਉਹ ਤਾਂ ਕੱਲ ਨੂੰ ਆਊਗੀ ਭਾਬੀ।
ਅੱਛਾ, ਮੈਨੂੰ ਐ ਸੀ ਕਿ ਅੱਜ ਆਉਣਾ ਹੋਵੇ।
ਨਾ ਨਾ, ਕੱਲ ਨੂੰ ਤਾਂ ਪੱਕਾ ਹੀ ਆਊਗੀ ਭਾਬੀ।
ਫਿਰ ਕਿੰਨੇ ਖਰਚ ਤੇ ਪੈਸੇ?
ਪੈਸੇ ਤਾਂ ਕੀ ਖਰਚਣੇ ਆ ਜੀ, ਹੁਣ ਤੁਹਾਨੂੰ ਪਤਾ ਥੋੜੇ ਥੋੜੇ ਨਾਲ ਖਰਚਾ ਹੋ ਹੀ ਜਾਂਦਾ। ਦੋ ਸੂਟ ਲਿਆਈ ਤੇ ਸੈੱਟ ਸੁੱਟ ਜੇ ਲਿਆਈ ਆਲਟੀਵਿਸ਼ਨ ਦੇ ਜਾਗੋ ਤੇ ਪਾਉਣ ਨੂੰ, ਹਜੇ ਘੱਗਰੇ ਰਹਿੰਦੇ ਆ ਲਿਆਉਣ ਵਾਲੇ।
ਤੁਸੀਂ ਕੱਢ ਦੋ ਤੁੱਕੀ ਮਾਂ ਦੀ ਧੀਓ।
ਪੈਸੇ ਤਾਂ ਹਜੇ ਘਟਦੇ ਸੀਗੇ, ਕਿੱਥੇ ਗਗਨ ਕੋਲੇ ਘਟ ਗਏ ਸੀਗੇ ਪੈਸੇ, ਉਹਦੇ ਕੋਲ 3000 ਹੀ ਸੀ, 1000 ਉਹਨੂੰ ਦੇਤਾ ਧਾਰਾ ਵਿੱਚੋਂ।
ਚੱਲ ਕੋਈ ਨਾ, ਸੋਨੂੰ ਤਾਂ ਚਾਹੇ 50,000 ਦੇ ਕੇ ਤੋਰ ਦੇ, ਤੁਸੀਂ ਤਾਂ ਨਾ ਬਖਸ਼ੋ।
ਐਂ ਤਾਂ ਨਹੀਂ ਹੁੰਦਾ ਜੀ, ਐਂ ਤਾਂ ਹੁਣ ਅਸੀਂ ਵੀ ਦੇਖ ਕੇ ਹੀ ਖਰਚਾ ਕਰਾਂਗੀਆਂ, ਸਾਨੂੰ ਪਤਾ ਹੀ ਆ।
ਮੇਰੀ ਗੱਲ ਸੁਣ ਲੈ।
ਹਾਂ।
ਆਪਦਾ ਤੁਸੀਂ ਖਰਚਾ ਕਰੀ ਜਾਂਦੇ ਆ ਨਾ, ਮੈਂ ਜਮਾ ਨਹੀਂ ਕੁਛ ਕਹਿੰਦਾ ਹੈਗਾ।
ਠੀਕ ਹੈ ਜੀ।
ਮੈਨੂੰ ਉੱਥੇ ਕੋਈ ਬੋਲਿਆ ਜਿਹੜਾ ਖਰਚਾ ਪਾਣੀ ਕਰਨ ਲੱਗਿਆ ਤਾਂ ਆਪਦਾ ਹਿਸਾਬ ਲਾ ਲਈ।
ਲੈ ਤੁਹਾਨੂੰ ਕੌਣ ਬੋਲਦਾ, ਤੁਹਾਡੇ ਸਾਲੇ ਦਾ ਵਿਆਹ, ਮੈਂ ਤਾਂ ਕੁਛ ਨਹੀਂ ਕਹਿੰਦੀ ਹੈ, ਜਿੰਨਾ ਮਰਜ਼ੀ ਕਰਿਆ ਉਹਦਾ ਖਰਚਾ।
ਹਾਂ। ਮੁੜ ਕੇ ਉੱਥੇ ਖਾਣ ਪੀਣ ਤੋਂ ਰੋਕੀ ਜਾਂ ਵੀ ਆਹ ਨਹੀਂ ਕਰਨਾ ਉਹ ਨਹੀਂ ਕਰਨਾ ਹੈਗਾ, ਫਿਰ ਆਪਦਾ ਹਿਸਾਬ ਲਾ ਲਈ।
ਖਾਣ ਪੀਣ ਤੋਂ ਕਿਹੜਾ ਤੁਸੀਂ ਖਰੀਦ ਕੇ ਲਿਆਉਣਾ, ਖਾਣ ਪੀਣ ਚ ਤਾਂ ਹੁਣ ਮੇਰਾ ਭਰਾ ਵਿਆਹ ਚ ਖਰਚਾ ਕਰੂਗਾ ਹੀ, ਚੱਕ ਕੇ ਪੀਣੀ ਆ।
ਕਰੂਗਾ ਫਿਰ ਮੈਂ ਹੁਣ ਚੰਗਾ ਲੱਗਦਾ ਪ੍ਰਾਹੁਣਾ, ਉਹਨਾਂ ਦਾ ਖਰਚਾ ਪਾਣੀ ਉਹੀ ਕਰਨਗੇ, ਹੋਰ ਮੇਰੇ ਸਾਲੇ ਦੱਸ ਕੋਈ ਮੈਂ ਲੈ ਕੇ ਜਾਊਂਗਾ ਉਹਨਾਂ ਵਾਸਤੇ?
ਉਹ ਤਾਂ ਠੀਕ ਹੈ ਜੀ, ਆਦਾ ਕੁਛ ਖਾਇਓ ਪੀਓ ਇੰਜੋਏ ਕਰਿਓ, ਠੀਕ ਆ।
ਅੱਛਾ।
ਗੱਲ ਕਰ ਉੱਥੇ ਨਾ ਉਹੀ ਉਹ ਝੱਲ ਜਾਣਾ ਪਾਇਓ ਹੈਗੇ, ਜਲੂਸ ਜਾਣਾ ਕੱਢਿਓ ਬਸ ਖਾ ਪੀ ਕੇ।
ਕੋਈ ਨਾ, ਫੇਰ ਹੀ ਪਤਾ ਲੱਗੂਗਾ ਲੋਕਾਂ ਨੂੰ ਵੀ ਪ੍ਰਾਹੁਣਾ ਆਇਆ, ਮਾੜਾ ਮੋਟਾ ਤਾਂ ਹੋ ਹੀ ਜਾਂਦਾ ਹੁੰਦਾ।
ਹੋ ਜਾਂਦਾ ਹੁੰਦਾ, ਮਾੜਾ ਮੋਟਾ ਹੋ ਜਾਂਦਾ, ਤੁਸੀਂ ਤਾਂ ਬਾਹਲਾ ਹੀ ਜ਼ਿਆਦਾ ਕਰ ਦਿੰਦੇ ਹੋ ਕਦੇ ਕਦੇ।
ਚੱਲ ਕੋਈ ਨਾ ਯਾਰ, ਮੈਂ ਤਾਂ ਖਾਂਦਾ ਨਹੀਂ ਰੋਟੀ, ਮਨ ਜਾਣਾ ਹੋਰ ਹੀ ਹੋਇਆ ਪਿਆ, ਮੈਨੂੰ ਤਾਂ ਚਾਹ ਦੀ ਘੁੱਟ ਬਣਾ ਦੀ ਯਾਰ।
ਚਾਹ ਦੀ ਘੁੱਟ ਤਾਂ ਕੋਈ ਨਹੀਂ ਜੀ, ਮੈਂ ਬਣਾ ਦੂੰਗੀ।
ਹਾਂ।
ਤੇ ਕੋਈ ਨਹੀਂ, ਮੈਂ ਨਾ ਉਹ ਸੈੱਟ ਆ ਸਾਡੇ ਸੋਨੇ ਦੇ ਕੱਢੇ ਪਏ ਮੇਰੇ ਤੇ ਗਗਨ ਦੇ, ਤੇ ਉਹ ਧਵਾ ਲਿਆਇਓ ਚੰਗਾ, ਮੈਂ ਲੈ ਕੇ ਆਉਣੀ ਹੈਗੀ।
ਉਹ ਤੁਹਾਡਾ ਦਿਮਾਗ 'ਚ, ਤੇਰੇ ਦਿਮਾਗ ਹੈ ਟਿਕਾਣੇ ਤੇ?
ਕਿਵੇਂ ਜੀ?
ਆਖੇ ਉਹਨੂੰ ਧਵਾ ਲਿਆਉਣੇ ਆ। ਮੇਰੀ ਗੱਲ ਸੁਣ, ਹੁਣ 2-3 ਸਾਲ ਹੋ ਗਏ ਉਹਨਾਂ ਨੂੰ ਪਿਆ ਨੂੰ, ਮਾੜੀ ਮੋਟੀ ਮੈਲ ਚੜੀ ਹੋਈ ਹੈ, ਥੋੜਾ ਜਿਹਾ ਵਜਨ ਵਧਿਆ ਹੋਇਆ, ਧਵਾ ਕੇ ਤਾਂ ਜਮਾ ਉਹ ਹੋ ਜਾਣਗੇ।
ਕੋਈ ਨੀ,
ਇਹਨਾਂ ਨੂੰ ਨਹੀਂ ਲੱਖਣ ਆਉਂਦਾ ਹੈਗਾ, ਧਵਾ ਕੇ ਦਸ ਅੱਧੇ ਰਹਿ ਜਾਣਗੇ, ਮੁੜ ਕੇ ਝਾਕੀ ਜਾਓਗੇ।
ਤੁਸੀਂ ਤਾਂ ਨਾ ਇਹੀ ਬੋਲੀ ਜਾਓਗੇ। ਮੇਰੀ ਗੱਲ ਸੁਣੋ, ਮੈਂ ਨਾ ਜਾਣ ਕੇ ਆ ਲਿਫਾਫੇ ਜੇ ਚ ਪਾਤੇ, ਕਿਸੇ ਨੂੰ ਪਤਾ ਨਹੀਂ ਲੱਗਦਾ ਹੈਗਾ, ਅਗਲਾ ਕਹਿੰਦਾ ਉਹੀ ਕੋਈ ਚੀਜ਼ ਲਈ ਜਾਂਦੇ ਆ, ਮਾਮੂਲੀ ਜਿਹੇ ਡੱਬੇ ਜੇ ਚ ਪਾਤੇ ਆ।
ਚੱਲ ਉਹ ਤਾਂ ਤੇਰੀ ਗੱਲ ਮੈਂ ਮੰਨ ਲਈ, ਇਹਨਾਂ ਨੂੰ ਮੈਂ ਧਵਾ ਲਿਆਉਂਗਾ, ਫਿਰ ਉਹ ਜਿਹੜੇ ਦੂਜੇ ਨਕਲੀ ਜੇ ਲਿਆਂਦੇ ਆ ਉਹ ਲਿਆਉਣ ਦੀ ਕੀ ਲੋੜ ਸੀ, ਇਹੀ ਪਾਈ ਜਾਂਦੇ ਨਾ।
ਓਹੋ ਜੀ, ਉਹ ਡਰ ਹੁੰਦਾ ਵਿਆਹ 'ਚ ਚੋਰੀ ਚ ਪੜਨ ਨਾ ਹੋ ਜੇ ਕੋਈ।
ਕਹਾਂ ਡਾਕੂਆਂ ਦੇ ਚੱਲਿਆ ਨਾ ਵਿਆਹ ਚੋਰੀ ਹੋ ਜਾਊਗਾ।
ਡਾਕੂਆਂ ਦੀ ਗੱਲ ਨਹੀਂ ਹੈਗੀ ਜੀ, ਆਏ ਆ ਇਹ ਤਾਂ ਜਾਂਦੇ ਜੁੰਦੇ ਪਾਲਾਂਗੇ ਜਾਗੋ ਤੇ ਰਾਤ ਨੂੰ ਨੱਚਦੇ ਕਰਦੇ ਤਾਂ ਗਗਨ ਕਹਿੰਦੀ ਕਿ ਜੇ ਕਾਂਟਾ ਕੁੰਟਾ ਕੋਈ ਰਹਿ ਕੇ ਡਿੱਗ ਪਿਆ ਮੁੜ ਕੇ ਨੁਕਸਾਨ ਹੋ ਜਾਂਦਾ।
ਚੱਲ ਤੁਹਾਡੇ ਤਾਂ ਪਤਾ ਹੀ ਨਹੀਂ ਲੱਗਦਾ ਹੈਗਾ। ਆ ਰੋਟੀ ਲੈ ਜਾ, ਮੈਨੂੰ ਚਾਹ ਦੀ ਘੁੱਟ ਬਣਾ ਦੇ।
ਬਣਾ ਦਿੰਨੀ ਆ ਜੀ।
ਤੇ ਜੇ ਜਾਂਦੇ ਤਾਂ ਹੁਣ ਮੈਥੋਂ ਡਿੱਗ ਪਿਆ ਫੇਰ?
ਆਏ ਕਿਵੇਂ ਡਿੱਗ ਪੂ?
ਕੀ ਯਾਰ ਇਹਨਾਂ ਦਾ, ਬਸ ਇਹਨਾਂ ਤਾਂ ਨਾ ਮੌਕਾ ਚਾਹੀਦਾ, ਵਿਆਹ ਕਾਹਦਾ ਆ ਗਿਆ, ਰੇੜੀ ਲਾ ਦੇਣਗੇ ਮੇਰੀ।
ਹਾਏ ਹਾਏ, ਬਾਹਲੀ ਹੋਈ ਦੂਰ ਆ ਘਰ ਹੈ। ਇੱਕ ਆਟੋ ਵਾਲੇ ਨੇ ਵੀ ਨਾ ਮੈਨੂੰ ਪਿੱਛੇ ਹੀ ਲਾਤਾ, ਕੀ ਕਰਾਂ। ਹਜੇ ਬੀਬੀ ਕਹਿੰਦੀ ਸੀਗੀ ਵੀ ਆ ਜੀ ਟਾਈਮ ਨਾਲ ਮੁੜ ਆਈ, ਸਾਰਾ ਦਿਨ ਲੰਘ ਗਿਆ। ਕੀ ਕਰੀਏ, ਭੋਰਾ ਭੋਰਾ ਦਿਨ ਨੇਗੇ, ਕਿੱਥੇ ਮੁੜਿਆ ਜਾਂਦਾਗਾ। ਚਲ ਐਂ ਕਰਾਂਗੇ ਹਨਾ, ਨਾਲੇ ਚੱਲ ਕਹਿੰਦੇ ਹੁੰਦੇ ਆ ਭੈਣਾਂ ਨਾਲ ਦੁੱਖ ਸੁੱਖ ਕਰੇ ਆਵਾਂਗੇ ਤੇ ਨਾਲੇ ਮੈਂ ਵਿਆਹ ਦੇ ਆਉਣੀ ਆ। ਚਲ ਚੱਲ ਧਾਰਾਂ ਦਾ ਕੀ ਆ, ਬੀਬੀ ਕਿਸੇ ਹੋਰ ਤੋਂ ਕਢਾ ਲੂਗੀ। ਲੈ ਮਸਾਂ ਆਇਆ ਕਰ, ਹੁਣ ਲੈਨੀ ਆ ਦਮ ਬੈਠ ਕੇ।
ਹਾਏ ਭਾਬੀ ਜੀ ਆਏ, ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਭੈਣੇ, ਹੋਰ ਦੱਸ ਕਿਵੇਂ ਠੀਕ ਆ?
ਹਾਂਜੀ ਵਧੀਆ, ਠੀਕ ਠਾਕ, ਬੈਠੋ। ਚਾਹ ਪੀਂਦਿਆਂ ਤੇ ਆ ਗਏ ਹੈ।
ਹੋਰ ਮੈਂ ਕਿਹਾ ਮੈਂ ਵੀ ਘੁੱਟ ਚਾਹ ਪੀ ਹੋਈ ਆਉਣੀ ਹੈਗੀ।
ਹਾਂ ਹਾਂ, ਚਾਹ ਤਾਂ ਤੁਹਾਡੀ ਪੀਣੀ ਬਣਦੀ ਆ। ਗਗਨ
ਹਾਂ,
ਆ ਦੇਖ ਕੌਣ ਆਇਆ,
ਆਉਣੀ ਆ।
ਆ ਜਾ ਆ ਜਾ ਭੱਜ ਕੇ।
ਹਾਏ ਹਾਏ, ਸਤਿ ਸ਼੍ਰੀ ਅਕਾਲ, ਹੋਰ ਦੱਸ ਭੈਣੇ ਕਿਵੇਂ ਠੀਕ ਆ?
ਲੈ ਹਾਏ, ਮੈਂ ਮਰ ਜਾ ਭਾਬੀ। ਸਤਿ ਸ਼੍ਰੀ ਅਕਾਲ ਭਾਬੀ। ਮੈਂ ਤਾਂ ਠੀਕ ਆ, ਤੇਰੇ ਦਿਓਰ ਦੇ ਵਿਆਹ ਦੀਆਂ ਤੈਨੂੰ ਲੱਖ ਲੱਖ ਵਧਾਈਆਂ।
ਬਹਿ ਜਾ।
ਤੁਹਾਨੂੰ ਵੀ ਭੈਣੇ ਤੁਹਾਡੇ ਭਰਾ ਦੀਆਂ ਕਹਿੰਦੇ ਹੁੰਦੇ ਵਿਆਹ ਦੀਆਂ ਲੱਖ ਲੱਖ ਵਧਾਈਆਂ ਹਨਾ, ਤੁਹਾਨੂੰ ਸਵਾ ਵਧਾਈਆਂ।
ਮੈਂ ਪਾਣੀ ਲੈ ਕੇ ਆਉਣੀ ਆ।
ਚੱਲ ਲੈ ਆ ਪਾਣੀ ਦੀ ਘੁੱਟ।
ਚੱਲ ਲੈ ਆਉਂਦੇ ਫਿਰ ਪਾਣੀ ਪੀ ਕੇ।
ਹੋਰ ਨੀ ਭੈਣੇ, ਇੰਨਾ ਔਖੀ ਹੋ ਕੇ ਮੈਂ ਤਾਂ ਆਈ ਆਂ, ਉਹ ਆਟੋ ਵਾਲੇ ਨੇ ਵੀ ਨਾ ਮੈਨੂੰ ਪਰੇ ਹੀ ਤਾਰਤਾ, ਉਥੋਂ ਤੁਰ ਕੇ ਆਈ ਆਂਗੀ ਮੈਂ।
ਅੱਛਾ, ਤੇ ਆਟੋ ਆਪਣੇ ਆ ਉਰਲੀ ਗਲੀ ਦੇ ਮੋੜ ਤੱਕ ਤਾਂ ਆਉਂਦੇ ਆ, ਫਿਰ ਤੁਸੀਂ ਇੱਥੇ ਕਿਉਂ ਨਹੀਂ ਉਤਰੇ?
ਪਤਾ ਨਹੀਂ ਭੈਣੇ, ਉਹ ਕਹਿੰਦੇ ਵੀ ਮੈਂ ਤਾਂ ਉਧਰ ਤੇ ਹੀ ਜਾਣਾਗਾ, ਪਤਾ ਨਹੀਂ ਨਾਲ ਦੇ ਪਿੰਡ ਕਹਿੰਦਾ ਸੀ ਮੈਂ ਭੁੱਚੋ ਜਾਣਾਗਾ। ਫਿਰ ਮੈਂ ਕਿਹਾ ਚੱਲ ਭਰਾਵਾ ਮੈਨੂੰ ਤਾਂ ਇੱਥੇ ਹੀ ਤਾਰ ਦੇ, ਕਾਹਨੂੰ ਤੇਰਾ ਇੰਨਾ ਟਾਈਮ ਲਾਉਣਾਗਾ ਹਨਾ।
ਅੱਛਾ ਅੱਛਾ,
ਨਹੀਂ ਲੈ ਭਾਬੀ ਪਾਣੀ ਪੀ, ਥੱਕੀ ਆਈ ਹੋਏਂਗੀ।
ਹੋਰ ਤੈਨੂੰ ਪਤਾ ਤਾਂ ਹੈਗਾ ਵੀ ਹਨਾ, ਤੁਰ ਤੁਰ ਕੇ ਕਹਿੰਦੇ ਹੁੰਦੇ ਆ ਥੱਕ ਜਾਂਦਾ ਬੰਦਾ। ਮੈਂ ਤਾਂ ਮਸਾਂ ਆ ਕੇ ਘਰ ਲੈਤਾ, ਮੈਂ ਕਿਹਾ ਚੱਲ ਭੈਣੇ ਹੁਣ ਮੈਂ ਆਰਾਮ ਨਾਲ ਬੈਠੂੰਗੀ ਦੋ ਘੜੀ।
ਹਾਂ ਚੱਲ ਬੈਠ ਬੈਠ, ਅਸੀਂ ਤਾਂ ਤੈਨੂੰ ਕਹਿੰਦੇ ਆਰਾਮ ਨਾਲ ਕੀ ਭਾਵਾਂ ਦੀ ਸਾਰਿਆਂ ਨੂੰ ਬਿਠਾ ਲਾਂਗੇ ਪਿੱਛੇ ਵੀ ਬੈਠ ਜ਼ਰੂਰ।
ਹੋਰ
ਤੇ ਹੋਰ ਦੱਸ ਬੀਬੀ ਪਾਪਾ ਕਿਵੇਂ ਸੀਗੇ?
ਹਾਂ, ਬੀਬੀ ਪਾਪਾ ਸਾਰੇ ਠੀਕ ਠਾਕ ਸੀਗੇ। ਤੇ ਤੇਰਾ ਬਾਈ ਚਲਿਆ ਗਿਆ ਸੀਗਾ ਉਧਰ ਨਾਨਕੀ ਕਾਰਡ ਦੇਣ, ਤੇ ਜਿਹੜੀਆਂ ਮੇਨ ਮੇਨ ਰਿਸ਼ਤੇਦਾਰੀਆਂ ਸੀ ਮੈਂ ਕਿਹਾ ਚੱਲ ਉਹਨਾਂ 'ਚ ਅਸੀਂ ਦੇ ਆਉਨੇ ਆਗੇ
ਅੱਛਾ। ਹਾਂ
ਨਾ ਫਿਰ ਤੁਸੀਂ ਐਂ ਕਰਦੇ ਨਾ, ਤੂੰ ਤੇ ਮਾਂ ਆ ਜਾਂਦੀਆਂ ਇੱਥੇ।
ਭਾਈ।
ਭੈਣੇ ਮਾਂ ਕਿਹੜਾ ਬੇਲੀ ਆ ਗਈ, ਮਾਂ ਮਾਸੀ ਉਹਨਾਂ ਕੋਲ ਗਈ ਆ ਕਾਰਡ ਦੇਣ।
ਭੈਣੇ ਉਹਨੂੰ ਆਪਦੀਆਂ ਭੈਣਾਂ
ਅੱਛਾ
ਹਾਂ
ਪਿਆਰੀਆਂ, ਹੋਰ ਉਹ ਤਾਂ ਭੂਆ ਕੋਲੇ ਮਾਸੀ ਕੋਲੇ
ਹਾਂ,
ਫਿਰ ਹੋਰ ਮੈਂ ਕਿਹਾ ਚੱਲ ਮੈਂ ਕੋਈ ਨਾ ਵੀ ਭੈਣ ਉਹਨਾਂ ਕੋਲ ਮੈਂ ਜਾਏ ਆਉਣੀ ਆ।
ਉਹ ਗਈ ਹੋਊਗੀ।
ਤੈਨੂੰ ਪਤਾ ਕਹਿੰਦੇ ਹੁੰਦੇ ਆ ਬੰਨੇ ਦਿਨ ਤਾਂ ਉਹੀ ਆ ਜਾਂਦੇ ਨੇਗੇ
ਹਾਂ
ਊਂ ਆ ਜਾਂਦੇ, ਸਹੀ ਗੱਲ
ਹਨਾ, ਫਿਰ ਬਾਕੀ ਕਹਿੰਦੇ ਹੁੰਦੇ ਆ ਤਿਆਰੀਆਂ ਸਾਰੀਆਂ ਕਰਨੀਆਂ ਨੇਗੀਆਂ ਹਨਾ, ਵੀ ਸਾਰਿਆਂ ਨੂੰ ਹੁਣ ਸੱਦਣਾ ਕਰਨਾਗਾ, ਕਹਿੰਦੇ ਹੁੰਦੇ ਲਾਸਟ ਵਿਆਹ ਗਾ, ਹੁਣ ਤੈਨੂੰ ਪਤਾ ਗੱਜ ਵੱਜ ਕੇ ਕਰਨਾਗਾ ਭੈਣੇ, ਇਕੱਠ ਤਾਂ ਹੁਣ ਤੈਨੂੰ ਪਤਾ ਹੋ ਹੀ ਜਾਂਦਾਗਾ।
ਸਹੀ ਗੱਲ ਆ।
ਹੋ ਜਾਂਦਾ।
ਭਾਬੀ ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਚੱਲ ਸੁੱਖ ਨਾਲ ਵਿਆਹ ਤਾਂ ਆਪਣੇ ਆ ਗਿਆ ਹਨਾ, ਲਾਈ ਲਾਸਟ ਵਿਆਹ ਤੇ ਨਾਲੇ ਪੂਰੀਆਂ ਖੁਸ਼ੀਆਂ ਦਾ ਹੈ, ਬਾਕੀ ਫੇਰ ਆਪਣੇ ਜਵਾਕਾਂ ਤੇ ਗਈ ਗੱਲ।
ਹੂੰ ਹੂੰ
ਉਹੀ ਤਾਂ ਗੱਲ ਆ, ਕਦੋਂ ਵੱਡੇ ਹੋਏ ਤੇ ਕਦੋਂ ਵਿਆਹ ਆਇਆ।
ਉਹ ਜਾਨੂੰ ਪਤਾ ਨਹੀਂ ਕਿਹੜੇ ਰਾਜੇ ਦੀ ਪਰਜਾ ਆਉਣੀ ਹੈਗੀ,
ਹਾਂ
ਹੋਰ
ਜਾਂ ਤਾਂ ਬੁੜੇ ਹੋ ਜਾਂਗੇ।
ਬੁੜੇ ਹੋ ਜਾਂਗੇ, ਦੇਖੀ ਜਾਊਗੀ। ਤੇ ਹੋਰ ਕਹੇ ਜੇ ਕਾਰਡ ਛਪਾ ਲਏ ਵਿਆਹ ਦੇ?
ਹਾਂ ਭੈਣੇ ਕਾਰਡ ਤਾਂ ਬਥੇਰੇ ਵਧੀਆ ਛਪਾ ਲਏ, ਅਸੀਂ ਤਾਂ ਸਾਰਾ ਜ਼ੋਰ ਵਿਆਹ ਤੇ ਲਾਤਾ, ਤੈਨੂੰ ਮੈਂ ਦੱਸਾਂ।
ਅੱਛਾ ਅਸੀਂ ਤਾਂ ਆਪ ਕੱਲ ਮੰਡੀ ਜਾ ਕੇ ਆਈਆਂ ਸੀ, ਤੈਨੂੰ ਡੀਕ ਡੀਕ ਕੇ ਕੱਪੜੇ ਲੱਤੇ ਲਿਆਏ।
ਹੋਰ ਆ ਲੈ ਪਤਾਸੇ, ਚੱਲ ਫਿਰ ਤਾਂ ਕਰ ਲੀਆਂ ਤਿਆਰੀਆਂ ਹੈ ਭਰਾ ਦੇ ਵਿਆਹ ਦੀਆਂ। ਆ ਲੈ ਕਾਰਡ ਦੇਖ।
ਹੋਰ ਕਰ ਲਈਆਂ। ਹਾਂ ਸੋਹਣਾ ਹੈਗਾ, ਲਿਖਾਈ ਦਿੱਤਾ ਹੈ।
ਹੋਰ ਮੈਂ ਕਿਹਾ ਵਧੀਆ ਵਧੀਆ ਨਾਮ ਲਿਖ ਕੇ ਅਸੀਂ ਤਾਂ ਪਾਇਆਗਾ, ਮੈਂ ਕਿਹਾ ਫਿਰ ਕਹਿਣਗੀਆਂ ਲੈ ਇੱਕ ਦਾ ਪਾਤਾ, ਮੈਂ ਤਾਂ ਦੋਨਾਂ ਦੇ ਨਾਮ ਪਾਤੇ।
ਹਾਂ,
ਚੱਲ ਵਧੀਆ ਕੀਤਾ।
ਚੱਲ ਕੋਈ ਨੀ,
ਹੋਰ
ਚੱਲ ਕਾਰਡ ਤਾਂ ਹੁਣ ਸੁੱਖ ਨਾਲ ਫੇਰ ਪੜਾਂਗੇ, ਹੁਣ ਮੈਂ ਬਣਾ ਕੇ ਆਉਣੀ ਆ ਘੁੱਟ ਚਾਹ ਤੇ ਨਾਲੇ ਪੀ ਲਾਂਗੇ।
ਦੇਖ ਲਾਂਗੀਆਂ ਫੇਰ ਪੜ ਕੇ।
ਆਹ ਮੀਤ ਨੇ ਬਣਾਈ ਸੀ ਸਾਡੇ ਜੋਗੀ, ਤੇ ਅਸੀਂ ਆਖਿਆ ਚੱਲ ਅੱਜ ਅੱਜ ਆਈ ਅੱਜ ਆਈ ਆਈ ਗਈ ਫਿਰ ਤੂੰ।
ਅੱਛਾ ਐਂ ਕਰ ਜੇ ਭੋਰਾ ਹੈਗੀ ਆ, ਨਹੀਂ ਤੂੰ ਦੁੱਧ
ਚੱਲ ਐ ਕਰ, ਆਪਾਂ ਤਾਂ ਪੀ ਲਈ, ਭਾਬੀ ਨੂੰ ਦੁੱਧ 'ਚ ਪੱਤੀ ਪਾ ਲਿਆ ਜਾ।
ਚੰਗਾ
ਨੂੰ ਤਾਂ ਭੈਣੇ ਕਾਹਨੂੰ, ਜਿਹੜੀ ਭੋਰਾ ਪਈ ਹੋਗੀ ਦੋ ਘੁੱਟਾਂ ਉਹੀ ਲਿਆ ਦੇ।
ਲੈ ਧਾਰਾਂ ਦਾ ਟਾਈਮ ਹੋਇਆ ਪਿਆ, ਹੁਣ ਕੱਢ ਲਿਆਉਂਗੀ ਮੈਂ ਧਾਰ, ਤੇਰੇ ਗਲਾਸ ਦੁੱਧ ਨਾਲ ਤੁਹਾਡੇ ਦੁੱਧ ਨਾਲ
ਉਹੀ ਤਾਂ
ਲੈ ਦੱਸ
ਰੋਟੀਆਂ।
ਗੱਲ ਆ ਨਾ ਭਾਬੀ, ਇਹ ਤਾਂ
ਨੀ ਭੈਣੇ ਸੱਚੀ ਇਹ
ਹਾਂ
ਇਹ ਜਿਹੀਆਂ,
ਤਾਂ ਬਾਹਲੀ ਉਹ ਆ, ਇਹਦੇ ਤਾਂ ਧਰਤੀ ਪੈਰ ਨਹੀਂ ਲੱਗਦਾ ਹੁੰਦਾ। ਇਹ ਤਾਂ ਪਹਿਲਾਂ ਵੀ ਜਦੋਂ ਕੁਮਾਰੀ ਸੀ ਉਦੋਂ ਆਈ ਬਥੇਰਾ ਮੇਰੇ ਅੱਗੇ ਪਿੱਛੇ ਫਿਰਦੀ ਹੁੰਦੀ ਸੀ, ਜੇ ਕੋਈ ਮਾੜੀ ਜੀ ਗੱਲ ਹੋਣੀ ਜਦੀ ਕਹਿਣਾ ਭਾਬੀ ਆਏ ਆ ਭਾਬੀ ਆਏ ਆ, ਦੇਖ ਲੈ ਉਹੀ ਸੁਭਾਅ ਰਿਹਾ ਇਹਦਾ ਤਾਂ।
ਕਰ ਲੋ ਗੱਲਾਂ, ਮੈਂ ਚਾਹ ਬਣਾ ਕੇ ਲਿਆਉਣੀ ਆ।
ਉਹੀ ਤਾਂ ਗੱਲ ਆ
ਅਗਲਾ ਕਹਿੰਦਾ ਵਿਆਹ ਕਰਕੇ ਬਦਲ ਜਾਂਦੇ ਆ ਹਨਾ, ਦੇ ਜਮਾ ਨਹੀਂ ਬਦਲੀ ਹੈਗੀ।
ਭਾਬੀ। ਬਦਲਣਾ ਵੀ ਇਹ ਹੁੰਦਾ, ਜੇ ਤਾਂ ਮੂਹਰੇ ਕਹਿੰਦੇ ਹੁੰਦੇ ਸਹੁਰੇ ਭੈੜੇ ਟੱਕਰ ਜਾਣ ਤਾਂ ਬਦਲਣਾ ਪੈਂਦਾ ਗਾ। ਜਦੋਂ ਸਾਰਾ ਪਰਿਵਾਰ ਆਪਣੇ ਪੇਕਿਆਂ ਵਰਗਾ ਹੀ ਮਿਲ ਜੇ ਨਾ, ਫਿਰ ਬੰਦਾ ਉਹੇ ਜਿਹੀ ਰਹਿੰਦਾ, ਫਿਰ ਨਹੀਂ ਬਦਲਦਾ।
ਸੱਚੀ ਗੱਲ ਆ ਭੈਣੇ, ਅਸੀਂ ਤਾਂ ਕਹਿੰਦੇ ਹੁੰਦੇ ਆ, ਸੁੱਖਾਂ ਸੁੱਖਦਿਆਂ ਨੇ ਆਹ ਦਿਨ ਲਿਆ, ਅਸੀਂ ਤਾਂ ਕਹਿੰਦੇ ਹੁੰਦੇ ਆ ਸਾਰਾ ਸਾਡਾ ਤਾਂ ਧਰਤੀ ਪੈਰ ਨਹੀਂ ਲੱਗਦਾ ਹੈਗਾ, ਸਾਰੇ ਇੰਨਾ ਜੋਰਾਂ ਸ਼ੋਰਾਂ ਨਾਲ ਹੈ ਹਨਾ।
ਹਾਂ ਹਾਂ, ਲੱਗਣਾ ਵੀ ਕਿਵੇਂ ਆ, ਭਰਜਾਈ ਐ ਤੂੰ, ਹੋਰ
ਹੋਰ ਤਾਂ ਹੀ ਤਾਂ ਮੈਂ ਕਹਿੰਦੀ ਆ ਸੁਰਮਾ ਤਾਂ ਮੈਂ ਪਾਉਣਾਗਾ।
ਤੂੰ ਪਾਉਣਾ, ਤੂੰ ਹੀ ਮੂਹਰੇ ਆ।
ਹੋਰ ਭੈਣੇ
ਚੱਲ ਕੋਈ ਨਾ, ਆ ਜਾਓ ਹੁਣ, ਚਾਹ ਵੀ ਉਬਲਣ ਵਾਲੀ, ਆ ਜਾਓ ਅੰਦਰ ਚਾਹ ਪੀ ਲਾਂਗੇ।
ਚੱਲ ਭਾਬੀ, ਸੋਫਿਆਂ ਵਾਲੇ ਕਮਰੇ 'ਚ ਬਹਿ ਕੇ ਪੀਨੇ ਚਾਹ।
ਚੱਲ
ਸਾਨੂੰ ਤਾਂ ਨਾ ਆਦਤ ਜੀ ਬਣੀ ਵੇ, ਕੱਲੀਆਂ ਤਾਂ ਅਸੀਂ ਇੱਥੇ ਬਹਿ ਜਾਂਦੀਆਂ, ਤੇ ਜਦੋਂ ਕੋਈ ਆਇਆ ਗਿਆ ਆ ਜਾਂਦਾ ਫਿਰ ਆਇਆ ਨਾ ਥੋੜੀ ਰਿਸਪੈਕਟ ਜੀ ਹੋ ਜਾਂਦੀ ਆ।
ਕਹਿ ਦਾਂਗੇ।
ਹਾਏ ਹਾਏ।
ਕੀ ਕਰੀ ਜਾਨੀ ਆ?
ਕੁਛ ਨਹੀਂ, ਮੈਂ ਤਾਂ ਸ਼ਿੰਦਰ ਭੈਣ ਕੇ ਜਾਂਦੀ ਸੀਗੀ।
ਹਾਏ ਛਿੰਦਰ ਕਾ ਘਰ ਰਹਿ ਗਿਆ ਸੀਗਾ ਪਤਾਸੇ ਲੱਡੂ ਦੇਣ ਨੂੰ।
ਤੇ ਹੋਰ ਕੀ ਨਾ, ਮੈਨੂੰ ਪਹਿਲਾਂ ਐਸੀ ਤੂੰ ਦੇ ਆਈ ਹੋਏਗੀ, ਜਦੋਂ ਮੈਨੂੰ ਕਿਸੇ ਤੋਂ ਪਤਾ ਲੱਗਿਆ ਵੀ ਉਹਨਾਂ ਤਾਂ ਘਰੇ ਕੋਈ ਵੀ ਨਹੀਂ ਗਿਆ, ਮੈਂ ਕਿਹਾ ਚੱਲ ਮੈਂ ਜਾ ਕੇ ਆਉਣੀ ਆ, ਨਾਲੇ ਵਿਆਹ ਦਾ ਕਹਿ ਕੇ ਆਉਣੀ ਆ।
ਹੋਰ ਵਿਆਹ ਦਾ ਵਿਚਾਰੀ ਨੂੰ ਉਹਦੇ ਕਿਹਾ ਸੀ ਆਪਾਂ, ਜਿਹਦੇ ਵੀਰੇ ਦਾ ਫੋਨ ਆਇਆ ਸੀ, ਕਹਿੰਦਾ ਸੀ ਵਿਆਹ ਕਢਾ ਲਿਆ ਭਾਈ ਕਾਰਡ ਲੈ ਕੇ ਆਵਾਂਗੇ ਹਨਾ।
ਹਾਂ ਹੂੰ ਹੂੰ
ਉਹ ਕਹੂਗੀ ਮੁੜ ਕੇ ਤਾਂ ਮੈਨੂੰ ਸੁਲਾ ਜੀ ਮਾਰ ਕੇ ਸੱਚੇ ਦਿਲੋਂ ਕਿਹਾ ਹੀ ਨਹੀਂ ਵੀ ਚੱਲੋ ਵਿਆਹ ਨਾਲ ਹਨਾ, ਫੇਰ ਹੀ ਅਗਲੀ ਤਿਆਰੀ ਕਰੂਗੀ।
ਉਹੀ
ਚੱਲ ਕੋਈ ਨਹੀਂ, ਆਹ ਦਿਆ ਉਹਨਾਂ ਦੇ ਘਰੇ ਪਤਾਸੇ ਤੇ ਲੱਡੂ, ਤੇ ਨਾਲੇ ਉਹਨੂੰ ਕਹਿ ਦੀ, ਕਹਿ ਭੈਣੇ ਤਿਆਰੀਆਂ ਕਰ ਲਾ ਵਿਆਹ ਦੀਆਂ, ਨਾਲ ਹੀ ਚੱਲੀ ਸਾਡੇ, ਸਾਡਾ ਤਾਂ ਅਗਲਾ ਅਖੀਰਲਾ ਵਿਆਹ ਹੈਗਾ।
ਹਾਂ ਹਾਂ, ਮੈਂ ਤਾਂ ਨਾ ਆਪਣਾ ਕਾਰਡ ਜਿਹਾ ਰੱਖ ਕੇ ਭੁੱਲ ਗਈ ਪਤਾ ਨਹੀਂ ਕਿੱਥੇ, ਨਹੀਂ ਉਹੀ ਉਹਨੂੰ ਦੇ ਆਉਂਦੀ, ਇੰਨੇ ਨਾਲ ਖੁਸ਼ ਹੋ ਜਾਂਦੀ, ਮੈਨੂੰ ਤਾਂ ਕਾਰਡ ਭੇਜਿਆ।
ਚੱਲ ਕੋਈ ਨਾ, ਉਹ ਤਾਂ ਭਾਬੀ ਨੇ ਉਹ ਵੀ ਆਪਾਂ ਨੂੰ ਕਿਹਾਗਾ, ਉਹ ਕਹਿੰਦੀ ਭਈ ਆਪਦੀ ਸਹੇਲੀ ਭੈਣ ਜੋ ਵੀ ਕੋਈ ਹੈਗੀ ਆ ਆਪਦੀ ਖੁਸ਼ੀ ਵਜੋਂ ਹਨਾ ਵੀ ਪਹੁੰਚ ਜਿੱਥੇ ਹੋਰ ਖਾ ਜਾਣਗੇ ਦੋ ਰੋਟੀਆਂ ਨਾਲ ਕਿਹੜਾ ਕੁਛ ਘੱਟ ਜੂ ਸੁੱਖ ਨਾਲ।
ਉਹੀ ਤਾਂ ਗੱਲ ਆ, ਬਾਕੀ ਐ ਨਾ ਸ਼ਿੰਦਰ ਭੈਣ ਆਪਾਂ ਨੂੰ ਵੀ ਲਿਜਾਂਦੀ ਹੈ ਸਾਰੇ ਕਿਤੇ, ਤੇ ਜਦੋਂ ਅਗਲਾ ਕਰਦਾ ਹੋਵੇ ਉਦੋਂ ਤਾਂ ਕਹਿੰਦੇ ਹੁੰਦੇ ਦੁੱਗਣਾ ਕਰਨਾ ਪੈਂਦਾ।
ਲਿਜਾਂਦੀ ਆ ਭਾਈ। ਹਾਂ ਹਾਂ, ਆਪਦੇ ਇਹਨਾਂ ਦੇ ਨਾਨਕ ਛੱਕ ਚ ਆਪਾਂ ਦੋਵੇਂ ਭੈਣਾਂ ਗਈਆਂ ਸੀਗੀਆਂ, ਇੱਕ ਨੂੰ ਵੀ ਲੈ ਜਾਂਦੀ ਆ ਅਗਲੀ ਪੈਲਸ ਚ ਮੁੜ ਕੇ ਜਵਾ।
ਗਈਆਂ ਸੀ ਹਾਂ, ਉਹੀ ਤਾਂ ਗੱਲ ਆ। ਚੱਲ ਮੈਂ ਜਾ ਆਵਾਂ ਫਿਰ।
ਹਾਂ ਜਾਇਆ ਸਿੰਦਰ ਕੇ, ਕੋਈ ਨਾ ਮੈਂ ਕਰਦੀ ਆ ਕੰਮ, ਅੱਜ ਤਾਂ ਊਂ ਵੀ ਮੇਰੀ ਵਾਰੀ ਸੀ ਝਾੜੂ ਝੂੜੂ ਲਾਉਣ ਦੀ।
ਲਾ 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 ਲਾ।
ਹੋਰ ਜਾਇਆ ਚੱਲ, ਨਾਲੇ ਉਹਨੂੰ ਕਹਿ ਦੀ ਕਿ ਭਾਬੀ ਤਾਂ ਕਹਿ ਰਹੀ ਸੀ ਉਹ ਤੜਕੀ ਤੜਕੀ ਬੰਟੂ ਚੜਾਇਆ ਆਇਆ ਸੀ ਉਹਨੂੰ।
ਠੀਕ ਆ।
ਇਹੋ ਜਿਹੀਆਂ ਨਹੀਂ ਹੈ, ਆਪ ਸਾਡੇ ਘਰ ਤੱਕ ਨਹੀਂ ਆਈਆਂ ਤੇ ਭਰਜਾਈ ਨੂੰ ਵਿਆਹ ਦੇ ਕੇ ਗਈ ਨੂੰ 3 ਦਿਨ ਹੋ ਗਏ ਅੱਜ। ਸਾਰੇ ਆਸ ਗੁਆਂਢ ਚ ਲੱਡੂ ਪਤਾਸੇ ਵੰਡ ਤੇ। ਚੱਲ ਕੋਈ ਨਾ, ਮੈਂ ਕਿਹੜਾ ਇਹਨਾਂ ਦੇ ਲੱਡੂ ਪਤਾਸਿਆਂ ਦੀ ਭੁੱਖੀ ਆਈ।
ਸ਼ਿੰਦਰ ਭੈਣੇ।
ਹੁਣ ਆ ਗਈ। ਹਾਂ ਮੀਤ, ਕਿਵੇਂ ਐ? ਆ ਜਾ, ਨੰਗਿਆ ਗਾਹਾਂ।
ਗਾਹਾਂ ਤਾਂ ਲੰਘਿਆ ਹੋਣੀ ਆ, ਕੁੱਤਾ ਜਿਹਾ ਬੰਨਿਆ ਹੋਇਆ।
ਹਾਂ ਹਾਂ, ਬੰਨਿਆ ਹੋਇਆ, ਆ ਜਾ ਆ ਜਾ।
ਹੋਰ ਭੈਣੇ ਕਿਵੇਂ ਆ?
ਵਧੀਆ, ਤੇ ਵਧਾਈਆਂ ਤੈਨੂੰ ਨਾਲੇ ਤੇਰੇ ਭਰਾ ਦੇ ਵਿਆਹ ਦੀਆਂ।
ਹਾਂ ਹਾਂ ਭੈਣੇ, ਸਵਾ ਵਧਾਈਆਂ, ਆ ਲੈ ਫੜ।
ਲੈ ਕੁੜੇ, 3 ਦਿਨਾਂ ਬਾਅਦ ਤੁਹਾਨੂੰ ਸਾਡਾ ਘਰ ਦੀ ਗਿਆ ਹੈ ਤੇ ਮੈਨੂੰ ਤਾਂ ਗੁੱਸਾ ਆਇਆ, ਮੈਨੂੰ ਪਤਾ ਤਾਂ ਲੱਗ ਗਿਆ ਸੀ ਵੀ ਭਾਬੀ ਆਈ ਆ ਵਿਆਹ ਦੇਣ, ਫਿਰ ਮੈਂ ਵੀ ਗੁੱਸੇ 'ਚ ਆਈ ਨਹੀਂ, ਮੈਂ ਕਿਹਾ ਇਹਨਾਂ ਨੂੰ ਪਰਦਾ ਰੱਖਦੀਆਂ ਰੱਖ ਲੈਣ ਦੇ।
ਅੱਛਾ, ਚੱਲ ਕੋਈ ਨਹੀਂ, ਤੇਰਾ ਗੁੱਸਾ ਸਿਰ ਮੱਥੇ, ਪਹਿਲਾਂ ਤੂੰ ਹੀ ਬੋਲ ਲੈ ਜਿਹੜਾ ਕੁਛ ਬੋਲਣਾ, ਮੈਂ ਉਹ ਸੁਣ ਲੈਣੀ ਆ, ਤੈਨੂੰ ਬਾਅਦ ਚ ਕਹਿ ਦੂੰਗੀ ਵੀ ਤੈਨੂੰ ਵਿਆਹ ਤੇ ਸੱਦਿਆ ਉਹਨਾਂ ਨੇ ਭਾਈ।
ਚੱਲ ਇਹ ਤਾਂ ਚੰਗੀ ਗੱਲ ਆ, ਜੇ ਮੈਨੂੰ ਵਿਆਹ ਤੇ ਸੱਦਿਆ ਮੈਂ ਤਾਂ ਜ਼ਰੂਰ ਜਾਊਂਗੀ, ਜੇ ਨਾ ਤੁਸੀਂ ਕਹਿੰਦੀਆਂ ਫਿਰ ਕਿਹੜਾ ਮੈਂ ਜਾਂਦੀ ਨਾ, ਮੇਰੇ ਭਰਾ ਦਾ ਵਿਆਹ ਮੈਂ ਵੀ ਜਾਊਂਗੀ।
ਹਾਂ ਹਾਂ ਭੈਣੇ, ਤੇਰਾ ਪੂਰਾ ਹੀ ਹੱਕ ਬਣਦਾ, ਤੂੰ ਤਾਂ ਵੱਡੀ ਭੈਣ ਆ ਸਮਾਂ ਦੀ, ਅਸੀਂ ਤਾਂ ਤੈਨੂੰ ਬਗਾਨੀ ਕਦੇ ਸਮਝਿਆ ਹੀ ਨਹੀਂ, ਮੋਹ ਪਿਆਰ ਹੀ ਜਦੋਂ ਆਪਣਾ ਇੰਨਾ ਗਾ।
ਹਾਂ, ਇੰਨਾ ਗਾ, ਸਹੀ ਗੱਲ ਆ।
ਉਹੀ ਤਾਂ ਗੱਲ ਆ।
ਚੱਲ ਕੋਈ ਨਾ, ਹੋਰ ਲੈ ਆਈਆਂ ਸੀ ਲੀੜਾ ਕੱਪੜਾ ਉਹਦੇ?
ਲੀੜਾ ਕੱਪੜਾ ਤੇ ਲੈ ਆਈਆਂ ਸੀ, ਮੈਂ ਤਾਂ ਤੈਨੂੰ ਇਹੀ ਕਹਿਣ ਆਈ ਆ, ਸੋਹਣਾ ਜਿਹਾ ਲੀੜਾ ਕੱਪੜਾ ਤੂੰ ਵੀ ਬਣਾ ਲਈ, ਸੂਟ ਸਾਟ ਕੋਈ।
ਸੂਟ ਮੈਂ ਹੁਣ ਬਣਾਉਂਗੀ, ਤੈਨੂੰ ਪਤਾ ਫਿਰ ਆਪਾਂ ਤੇਰੇ ਭਰਾ ਦੇ ਵਿਆਹ ਤੋਂ ਬਾਅਦ ਮੇਰੇ ਮਾਮੇ ਦੀ ਕੁੜੀ ਦਾ ਵਿਆਹ, ਆਪਾਂ ਉੱਥੇ ਵੀ ਜਾਣਾ।
ਅੱਛਾ ਮੇਰੀ ਗੱਲ ਸੁਣ, ਨਾਲੇ ਜਿੱਦੇ ਘੱਗਰੇ ਲੈ ਕੇ ਆਵਾਂਗੇ ਨਾ, ਇੱਕ ਘੱਗਰਾ ਤੂੰ ਵੀ ਲਈ, ਜਾਗੋ ਚ ਰੌਣਕਾਂ ਤਾਂ ਤੂੰ ਤੇ ਗਗਨ ਨਹੀਂ ਲਾਉਣੀਆਂ, ਮੈਂ ਤਾਂ ਤੈਨੂੰ ਪਤਾ ਨੱਚਣਾ ਟੱਪਣਾ ਮੈਨੂੰ ਤਾਂ ਆਉਂਦਾ ਨਹੀਂ ਹੈਗਾ, ਤੇ ਤੁਸੀਂ ਪੂਰੀ ਰੌਣਕ ਲਾ ਦਿਓ ਉੱਥੇ।
ਨਹੀਂ ਚੱਲ ਕੋਈ ਨਾ, ਘੱਗਰੇ ਤਾਂ ਮੈਨੂੰ ਆਪ ਨੂੰ ਵੀ ਬਥੇਰੇ ਸਿਉਣੇ ਆਉਂਦੇ ਆ, ਮੈਂ ਤਾਂ ਘਰੇ ਕੱਪੜਾ ਲਿਆ ਕੇ ਸਿਉਂ ਲਾਂਗੇ, ਮੈਂ ਤੇ ਗਗਨ ਤਾਂ ਮੈਨੂੰ ਕਹਿ ਦਊਂਗੀ ਕੱਪੜਾ।
ਲੈ ਆਏ ਤਾਂ ਘੱਗਰਾ ਤਾਂ ਮੈਂ ਵੀ ਸਮਾਉਂਗੀ, ਕੀ ਹੋ ਗਿਆ ਕੁੜੇ, ਜੇ ਮੈਂ ਨੱਚਣਾ ਨਹੀਂ ਤਾਂ ਪਾਉਂਗੀ ਤਾਂ ਹੈਗੀ, ਵਿੱਚ ਖੜੂੰਗੀ, ਐ ਤਾੜੀਆਂ ਪਾ ਹੀ ਰਹੂੰਗੀ।
ਚੱਲ ਆਏ ਤਾਂ ਮਾੜਾ ਮੋਟਾ ਤੂੰ ਵੀ ਕਰ ਲੇਗੀ, ਕੋਈ ਨਾ ਤੈਨੂੰ ਵੀ ਸਿਉਂ ਦਿਆਂਗੇ, ਤੈਨੂੰ ਕਿਉਂ ਪਿੱਛੇ ਛੱਡਾਂਗੇ ਅਸੀਂ।
ਉਹੀ ਤਾਂ ਗੱਲ ਆ। ਹਾਂ ਹਾਂ ਭੈਣੇ, ਤੇ ਮੈਂ ਤਾਂ ਤੈਨੂੰ ਇਹੀ ਕਹਿੰਦੀ ਸੀਗੀ ਬਸ, ਤੇ ਤੂੰ ਗੁੱਸੇ ਕਰੀ ਬੈਠੀ ਆ ਵੀ ਗੁੱਸੇ ਗਿਲੇ ਕਰ ਆਪਦੇ ਪਰੇ, ਬਸ ਹੁਣ ਤਾਂ ਵਿਆਹ ਦੀਆਂ ਤਿਆਰੀਆਂ ਕਰ ਲੈ।
ਲੈ ਤੂੰ ਮੇਰੇ ਘਰੇ ਲੱਡੂ ਪਤਾਸੇ ਲੈ ਕੇ ਆ ਗਈ, ਮੈਨੂੰ ਤਾਂ ਚੜ ਗਿਆ ਚਾਅ, ਹੁਣ ਮੈਂ ਕਿਉਂ ਨਾ ਤਿਆਰੀ ਕਰੂੰਗੀ। ਆਏ ਤਾਂ ਫਿਰ ਤੈਨੂੰ ਪਤਾ ਘਰਾਂ 'ਚ ਗੁੱਸੇ ਮਸਾਲੇ ਮਾੜਾ ਮੋਟਾ ਹੋ ਹੀ ਜਾਂਦਾ, ਗੁੱਸਾ ਨਹੀਂ ਆਉਂਦਾ? ਸਾਰੇ ਘਰਾਂ 'ਚ ਲੱਡੂ ਵੰਡ ਗਈ ਗਗਨ ਤੇ ਸਾਡਾ ਘਰ ਛੱਡ ਗਈ।
ਹਾਂ ਹਾਂ ਭੈਣੇ, ਗਗਨ ਭੈਣੇ ਭੁੱਲ ਗਈ ਸੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਤੈਨੂੰ ਪਤਾ ਗਗਨ ਵੀ ਤੇਰਾ ਕਿੰਨਾ ਕਰਦੀ ਹੈ, ਜਦੋਂ ਤੂੰ ਆਪਦੀਆਂ ਰਿਸ਼ਤੇਦਾਰਾਂ ਸਾਨੂੰ ਮੂਹਰੇ ਰੱਖਦੀ ਆ, ਅਸੀਂ ਕਿਵੇਂ ਤੈਨੂੰ ਪਿੱਛੇ ਰੱਖ ਲਾਂਗੇ, ਉਹ ਵੀ ਪੇਕਿਆਂ ਦੇ ਰਿਸ਼ਤੇ 'ਚ ਹੈ।
ਨਾ ਕੋਈ ਨਾ, ਚੱਲ ਮੈਂ ਜ਼ਰੂਰ ਚੱਲੂ ਤੁਹਾਡੇ ਨਾਲ ਵਿਆਹ ਤੇ। ਹੋਰ ਮੈਂ ਚਾਹ ਬਣਾ ਕੇ ਲਿਆਵਾਂ ਗਗਨ?
ਚਾਹ ਤਾਂ ਬਸ ਭੈਣੇ। ਲੱਗਾ ਗਗਨ, ਗਗਨ ਤੈਨੂੰ ਤਾਂ ਗਗਨ ਹੀ ਯਾਦ ਰਹਿੰਦੀ ਆ, ਮੀਤ ਨਾ ਕਹੀਂ ਕਦੇ ਮੈਨੂੰ।
ਭੁੱਲ ਜਾਨੀ ਆ ਤਾਂ ਨਾ ਸੌਖਾ ਹੈਗਾ ਐਵੇਂ ਤਾਂ। ਚਾਹ ਬਣਾ ਲਿਆਉਣੀ ਆ, ਬਹਿ ਜਾ 2 ਮਿੰਟ, ਨਾਲੇ ਘੁੱਟ ਮੈਂ ਪੀ ਲੂੰਗੀ।
ਚੱਲ ਕੋਈ ਨੀ। ਚੱਲ ਭੈਣੇ ਕਰ ਲਾ ਫਿਰ, ਜਬਾਲਾ ਕਰਦੀ ਆ, ਨਾਲੇ ਆਹ ਸਾਹਮਣੇ ਹੱਥ ਮੱਖੀਆਂ ਜਿਹੀਆਂ ਡਿੱਗਣਗੀਆਂ।
ਹੋਰ ਮੱਖੀਆਂ ਦੀਆਂ, ਨਾਲੇ ਮੈਂ ਇਹ ਟੱਕ ਆਉਣੀ ਹੈਗੀ ਤੇ ਨਾਲੇ ਮੈਂ ਚਾਹ ਬਣਾ ਲਿਆਉਣੀ ਹੈਗੀ।
ਬਣਾ ਲਿਆ ਭੈਣੇ। ਚੱਪਲਾਂ ਫੜਾਵਾਂ ਇੱਧਰ ਪਈਆਂ ਤੇਰੀਆਂ?
ਨਾ ਬਸ, ਚੱਲ ਕੋਈ ਨਾ।
ਪੀ ਜਾਨੀ ਆ ਚਾਹ, ਫਿਰ ਗੁੱਸਾ ਕਰੇਂਗੀ, ਚਾਹ ਨਹੀਂ ਪੀ ਕੇ ਜਾਂਦੀ।
ਹੋਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ, ਵੀਡੀਓ ਤੁਹਾਨੂੰ ਵਧੀਆ ਲੱਗਦੀ ਹੁੰਦੀ ਪਲੀਜ਼ ਇਹਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅੱਗੇ ਕੋਮਲ ਬੋਲ।
ਹਾਂਜੀ, ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਬਾਕੀ ਜਿਹੜੇ ਵੀ ਤੁਸੀਂ ਪਿੰਡ ਸ਼ਹਿਰ ਤੋਂ ਹੋ ਜੀ, ਤੁਸੀਂ ਵਿੱਚ ਕਮੈਂਟ ਕਰਿਆ ਕਰੋ, ਸਾਨੂੰ ਪਤਾ ਲੱਗਦਾ ਰਹਿੰਦਾ ਵੀ ਸਾਡੀ ਵੀਡੀਓ ਕਿੱਥੇ ਕਿੱਥੇ ਤੱਕ ਦੇਖੀ ਜਾ ਰਹੀ ਹੈ। ਤੇ ਹਾਂਜੀ, ਬਾਕੀ ਹੋਰ ਗੱਲ, ਜੇ ਵੀਡੀਓ ਦੇ ਵਿੱਚ ਕੋਈ ਕਮੀ ਪੇਸ਼ੀ ਲੱਗਦੀ ਹੈ ਤਾਂ ਉਹਦੇ ਵਾਸਤੇ ਵੀ ਤੁਸੀਂ ਕਮੈਂਟ ਕਰਿਆ ਕਰੋ ਜੀ। ਤੇ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ ਜੀ, ਬਹੁਤ ਜ਼ਿਆਦਾ। ਤੇ ਆਪਦੇ ਅੱਗੇ ਰਿਸ਼ਤੇਦਾਰਾਂ 'ਚ ਵੀ ਵੀਡੀਓ ਸ਼ੇਅਰ ਕਰਿਆ ਕਰੋ ਜੀ। ਹਾਂਜੀ,
ਸਹੀ ਗੱਲ ਹੈ ਜੀ, ਸਾਨੂੰ ਤੁਹਾਡੇ ਸਹਿਯੋਗ ਨਾਲ ਹੀ ਅਸੀਂ ਹਨਾ, ਸਾਡੀ ਵੀਡੀਓ ਲਾਈਕ ਕਮੈਂਟ ਤੇ ਸ਼ੇਅਰ ਕਰੋਗੇ ਤਾਂ ਸਾਡਾ ਹੌਸਲਾ ਵੱਧਦਾ ਰਹਿੰਦਾ। ਸਾਡਾ ਹੌਸਲਾ ਤੁਹਾਡੇ ਵਰਗਿਆਂ ਨੇ ਵਧਾਉਣਾ ਹਨਾ, ਜੋ ਕਿ ਸਾਨੂੰ ਪਿਆਰ ਕਰਦੇ ਆ। ਤੁਸੀਂ ਇਸੇ ਤਰ੍ਹਾਂ ਹੀ ਪਿਆਰ ਬਣਾਈ ਰੱਖੋ ਜਿਵੇਂ ਕਿ ਮੇਰੀ ਪਹਿਲੇ ਪਾਰਟ ਨੂੰ ਪਿਆਰ ਦਿੱਤਾ ਜੀ।
ਕੱਲਾ ਤਾਂ ਜੀ ਕੋਈ ਵੀ ਵੱਡਾ ਨਹੀਂ ਹੁੰਦਾ, ਪਬਲਿਕ ਦੇ ਨਾਲ ਹੀ ਅਸੀਂ ਵੱਡੇ ਆ। ਜੇ ਤੁਸੀਂ ਸਾਨੂੰ ਵੇਖੋਗੇ, ਵੀਡੀਓ ਸਾਡਾ ਸ਼ੇਅਰ ਕਰੋਗੇ, ਕੋਈ ਗਲਤੀ ਹੁੰਦੀ ਆ ਸਾਥੋਂ ਸਾਡੀ, ਉਹ ਵੀ ਤੁਸੀਂ ਕਮੈਂਟਾਂ ਦੇ ਵਿੱਚ ਦੱਸੋ ਵੀ ਆਹ ਗਲਤੀ ਹੈ ਤੁਹਾਡੇ ਸੀਨ ਦੇ ਵਿੱਚ, ਉਹ ਅਸੀਂ ਅੱਗੇ ਤੋਂ ਸੁਧਾਰ ਕਰਾਂਗੇ। ਠੀਕ ਹੈ ਜੀ।
ਸਹੀ ਗੱਲ ਹੈ ਜੀ। ਇੱਕ ਗੱਲ ਹੋਰ ਹਨਾ, ਜਿਹਦੇ ਕੋਲ ਸਟੋਰੀ ਹੁੰਦੀ ਹੈ ਉਹ ਕਮੈਂਟਾਂ ਦੇ ਵਿੱਚ ਮੈਸੇਜ ਕਰ ਦਿਆ ਕਰੋ ਕਿ ਸਾਡੇ ਕੋਲ ਸਟੋਰੀ ਹੈਗੀ ਹੈ, ਤੇ ਫਿਰ ਮੈਂ ਆਪਣਾ ਨੰਬਰ ਦੇ ਦਿਆ ਕਰੂੰ ਤੇ WhatsApp ਸਾਨੂੰ ਸਟੋਰੀ ਕਰ ਦਿਆ ਕਰੋ। ਫਿਲਮਾ ਕੇ ਅਸੀਂ ਸੋਹਣੀ ਬਣਾ ਕੇ ਪਰਿਵਾਰਕ ਸਟੋਰੀ ਹੁੰਦੀ ਹੈ ਸਾਡੀ ਬੇਝਿਜਕ ਕੇ ਦੇਖਣ ਵਾਲੀ, ਤੇ ਤੁਹਾਡੇ ਅੱਗੇ ਪੇਸ਼ ਕਰਿਆ ਕਰਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਜੇ ਤੁਹਾਨੂੰ ਆਹ ਸਾਡੇ ਪਾਰਟ ਵਧੀਆ ਲੱਗੇ ਤਾਂ ਸਾਨੂੰ ਦੱਸਿਓ, ਅਸੀਂ ਅੱਗੇ ਹੋਰ ਜ਼ਰੂਰ ਕ੍ਰੀਏਟ ਕਰਾਂਗੇ।
ਹਾਂਜੀ, ਜੇ ਤੁਹਾਨੂੰ ਸਾਡੇ ਪਾਰਟ ਇਹ ਵਧੀਆ ਲੱਗੇ ਤਾਂ ਇਹਦੇ ਵਿੱਚ ਆਪਣਾ ਰਾਏ ਮਸ਼ਵਰਾ ਜ਼ਰੂਰ ਦੇ ਦਿਓ ਤੇ ਅਸੀਂ ਇਹਨੂੰ ਪਾਰਟਾਂ ਨੂੰ ਅੱਗੇ ਵਧਾ ਸਕੀਏ।
ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।